ਸਰਕਾਰਾਂ ਜਿਹੜੀਆਂ ਵੀ ਨਵੀਆਂ ਆਉਂਦੀਆਂ ਨੇ, ਉਹ ਬਣਨ ਲੱਗਦੀਆਂ ਨੇ, ਉਹ ਕਹਿੰਦੀਆਂ ਜੀ ਅਸੀਂ ਆਹ ਵਾਲੇ ਮੁੱਦੇ ਤੁਹਾਡੇ ਹੱਲ ਕਰ ਦਾਂਗੇ, ਉਹ ਕਰ ਦਾਂਗੇ, ਨਸ਼ੇ ਦੂਰ ਕਰ ਦਾਂਗੇ, ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਸਭ ਲਾਰੇ ਲਾਉਂਦੇ, ਜਿੱਦਾਂ ਪਹਿਲੀਆਂ ਸਰਕਾਰਾਂ ਨੇ ਲਾਰੇ ਲਾਏ ਆ, ਉੱਦਾਂ ਇਹਨਾਂ ਸਰਕਾਰਾਂ ਨੇ ਵੀ ਲਾਰੇ ਹੀ ਲਾਏ, ਅੱਜ ਤੱਕ ਕੀਤਾ ਕੁਝ ਨਹੀਂ।
ਸਭ ਤੋਂ ਵੱਡੀ ਸਮੱਸਿਆ ਤੇ ਨਸ਼ੇ ਸਾਡੇ ਪਿੰਡ ਦੇ।
ਹੂੰ
ਹਾਂ, ਘਰਾਂ ਦੇ ਘਰ ਬਰਬਾਦ ਹੋ ਗਏ ਨੇ।
ਨਸ਼ਾ ਪੱਤਾ ਚੱਲਣ ਡਿਆ, ਨਸ਼ਾ ਪੱਤਾ ਬਹੁਤ ਜ਼ਿਆਦਾ ਜੇ ਪਿੰਡ 'ਚ।
ਅੱਛਾ।
ਹਾਂਜੀ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋਣ ਡਈ।
ਹੂੰ
ਹਾਂਜੀ, ਬਹੁਤ ਦੁਖੀ ਅਸੀਂ।
ਫਿਰ ਲੋਕ ਸਭਾ ਚੋਣਾਂ ਆ ਗਈਆਂ ਨੇ।
ਹਾਂਜੀ ਹਾਂਜੀ, ਇਹ ਤੇ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ ਨੇ।
ਹੂੰ
ਠੀਕ ਹੈ ਨਾ, ਪਰ ਲੋਕਾਂ ਦੇ ਮੁੱਦੇ ਉੱਥੇ ਦੇ ਉੱਥੇ ਖਲੋਤੇ ਨੇ।
ਗੱਲ ਇਹ ਆ ਕਿ ਨਸ਼ੇ ਜਿਹੜੇ ਆ, ਸਭ ਤੋਂ ਮੁੱਦਾ ਜਿਹੜਾ ਵੱਡਾ ਵਾ ਉਹ ਨਸ਼ਿਆਂ ਦਾ ਵਾ।
ਹੂੰ
ਜੇ ਨਸ਼ੇ ਖਤਮ ਹੋਣਗੇ ਤੇ ਸਭ ਕੁਝ ਹੀ ਸੂਤਰ ਆ ਜਾਣਾ ਵਾ।
ਹੂੰ ਦੇਖੀ।
ਨਸ਼ੇ ਬੰਦ ਕਰਨ ਤੇ ਸਾਡੇ ਤਾਂ ਘਰ ਉੱਜੜ ਗਏ ਨੇ।
ਹੂੰ
ਮੇਰੀ ਨੂੰਹ ਸਮਾਨ ਸਾਰਾ ਚੁੱਕ ਕੇ ਲੈ ਗਈ ਆ ਘਰ ਦੇ ਵਿੱਚੋਂ।
ਨਹੀਂ। ਹਾਂਜੀ। ਕੌਣ?
ਨੂੰਹ ਮੇਰੀ ਚਾਂ ਬੱਚਿਆਂ ਦੀ ਮਾਂ ਹੋਵੇ, ਉਹ ਘਰ ਚੋਂ ਨਿਕਲ ਜਾਵੇ, ਸਾਡੇ ਪੱਲੇ ਕੀ ਆ?
ਹੂੰ ਹੂੰ
ਉਹ ਸਰਕਾਰ ਕਦੀ ਇੱਕ ਆ ਗਈ, ਦੂਜੀ ਆ ਗਈ, ਤੀਜੀ ਆ ਗਈ, ਪੰਜਾਹ ਸਾਲ ਹੋ ਗਏ ਆ ਸਰਕਾਰਾਂ ਬਣਦਿਆਂ ਨੂੰ।
ਹੂੰ
ਪੰਜਾਹ ਸਾਲਾਂ ਸਰਕਾਰਾਂ ਨੇ ਕੀ ਸਾਨੂੰ ਨਗ- ਨਲੀ ਅ, ਗਲੀਆਂ ਨਾਲੀਆਂ ਦਿੱਤੀਆਂ ਨੇ?
ਵੋਟਾਂ ਲੈਣ ਆਉਂਦੇ ਤੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਵੀ ਜੁੜਨਗੀਆਂ, ਫਲਾਣੀ ਚੀਜ਼ ਵੀ ਜੁੜ ਢੀਂਗੜੀ, ਤੇ ਮੁੜ ਕੇ ਉੱਥੇ ਹੀ ਬੈ ਠੱਪ ਕਰ ਦਿੰਦੇ। ਕੋਈ ਮੁੜ ਕੇ ਕ- ਗੱਲਬਾਤ ਹੀ ਨਹੀਂ। ਅਗਲੇ ਸਾਡੇ ਬੱਚੇ ਖੱਜਲ ਖਰਾਬ ਇਸ ਤਰ੍ਹਾਂ ਹੋਣ ਡੇ ਵਿਚਾਰੇ।
ਸਾਡੇ ਬੀਏ ਬੀਏ ਪੜ੍ਹੇ ਆ ਬੱਚੇ
ਆਹੋ।
ਹਾਂਜੀ।
ਤੇ ਜਿਹੜੇ।
ਵੋਟਾਂ ਸਾਡੇ ਲੋਕਾਂ ਦੀਆਂ ਹੁੰਦੀਆਂ ਨੇ। ਇਹ ਲੋਕ ਆਖ ਦਿੰਦੇ ਨੇ ਅਸੀਂ ਮੰਤਰੀ, ਅਸੀਂ ਮੰਤਰੀ। ਕਾਹਦੇ ਮੰਤਰੀ ਨੇ? ਮੰਤਰੀ ਕਾਹਦੇ ਨੇ? ਗਰੀਬਾਂ ਤੋਂ ਜਿੱਤਦੇ ਨੇ ਤੇ ਗਰੀਬਾਂ ਨੂੰ ਜੁੱਥਰ ਮਾਰਦੇ ਨੇ।
ਮਾੜੇ ਬੰਦੇ, ਕਰਪਟ ਬੰਦਿਆਂ ਦੀਆਂ ਵੋਟਾਂ ਨੇ ਅੱਸੀ ਪਰਸੈਂਟ, ਨੱਬੇ, ਮੈਂ ਅੱਸੀ ਪਰਸੈਂਟ ਵੀ ਘੱਟ ਅ, ਗਿਣਤੀ ਦੱਸੀ ਆ, ਨੱਬੇ ਪਚਾਨਵੇਂ ਪਰਸੈਂਟ ਜਿਹੜੇ ਆ ਨਾ, ਅ, ਜਿਹੜੀ ਪਰਸੈਂਟੇਜ ਆ ਉਹ ਆ ਵੀ ਕਰਪਟ ਬੰਦਿਆਂ ਦੀ।
ਸਰਕਾਰ ਜਦੋਂ ਬਣੀ ਸੀ ਤੇ ਕਿਹਾ ਗਿਆ ਸੀ ਕਿ ਸਰਕਾਰਾਂ ਹੁਣ ਪਿੰਡ ਦੀਆਂ ਸੱਥ ਤੋਂ ਚੱਲਿਆ ਕਰਿਆ ਗਿਆ, ਤੇ ਅਸੀਂ ਇਸ ਵੇਲੇ ਇੱਕ ਪਿੰਡ ਦੇ ਵਿੱਚ ਸੱਥ ਦੇ ਵਿੱਚ ਮੌਜੂਦ ਆ, ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਪਿੰਡ ਦੇ ਲੋਕਾਂ ਦੇ ਕੀ ਮਸਲੇ ਨੇ, ਪਿੰਡਾਂ 'ਚ ਅੱਜ ਦੀ ਡੇਟ 'ਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਤ ਨੇ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਹਰਸ਼ਾ ਸ਼ੀਨਾ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਰੋਜ਼ਮਰਰਾ ਦੇ ਤਰੀਕੇ ਦੇ ਨਾਲ ਲੋਕ ਇੱਥੇ ਬੈਠਦੇ ਨੇ, ਗੱਲਬਾਤ ਕਰਦੇ ਨੇ ਤੇ ਸਿਆਸਤ ਤੋਂ ਲੈ ਕੇ ਹੋਰ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਇਹਨਾਂ ਦੇ ਮੁੱਦੇ ਜਿਹੜੇ ਨੇ ਉਹ ਹਮੇਸ਼ਾ ਅਣਗੌਲੇ ਕੀਤੇ ਜਾਂਦੇ ਨੇ। ਲੀਡਰ ਵੋਟ ਮੰਗਣ ਵਾਸਤੇ ਆਉਂਦੇ ਨੇ, ਪਰ ਹਰ ਵਾਰ ਇਹਨਾਂ ਨੂੰ ਇੱਕ ਦਿਲਾਸਾ ਦੇ ਕੇ ਚਲੇ ਜਾਂਦੇ ਨੇ। ਪਰ ਅੱਜ ਅਸੀਂ ਇਸ ਸੱਥ ਵਿੱਚ ਆਏ ਹਾਂ। ਸੱਥ ਜਾਣ ਦਾ ਮਕਸਦ ਇਹੋ ਹੀ ਹੈ ਕਿ ਜੋ ਗੱਲ ਸੱਥ ਤੋਂ ਨਿਕਲਦੀ ਹੈ ਉਹ ਸੱਚੀ ਵੀ ਹੁੰਦੀ ਹੈ। ਤਾਂ ਸਾਡੇ ਨਾਲ ਕੋਈ ਜਥੇਦਾਰ ਸਾਹਿਬ ਮੌਜੂਦ ਨੇ, ਪਿੰਡ ਦੇ ਲੋਕ ਮੌਜੂਦ ਨੇ, ਇੱਕ ਇੱਕ ਗੱਲ ਅਸੀਂ ਲੋਕਾਂ ਨਾਲ ਕਰਾਂਗੇ। ਹਾਂਜੀ ਭਾਈ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਹੈ ਜੀ Great Punjab TV ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਪਿੰਡ ਦੀ ਸਮੱਸਿਆ ਕੀ ਹੈ?
ਸਭ ਤੋਂ ਵੱਡੀ ਸਮੱਸਿਆ ਤੇ ਨਸ਼ੇ ਸਾਡੇ ਪਿੰਡ ਦੇ।
ਹੂੰ
ਹਾਂ, ਘਰਾਂ ਦੇ ਘਰ ਬਰਬਾਦ ਹੋ ਗਏ ਨੇ ਇੱਥੇ।
ਜੀ।
ਹਾਂਜੀ, ਬਹੁਤ ਦੁਨੀਆ ਦੁਖੀ ਇਹਨਾਂ ਚੀਜ਼ਾਂ ਤੋਂ। ਕਈ ਸਰਕਾਰਾਂ ਕਈਆਂ ਗਈਆਂ, ਸਾਰਿਆਂ ਨੇ ਲਾਰੇ ਲਾਏ ਨੇ, ਪਰ ਇਸ ਚੀਜ਼ ਦਾ ਮਸਲਾ ਹੱਲ ਨਹੀਂ ਕੀਤਾ ਕਿਸੇ ਨੇ ਕੋਈ ਵੀ।
ਹੁਣ ਫਿਰ ਲੋਕ ਸਭਾ ਚੋਣਾਂ ਆ ਗਈਆਂ ਨੇ।
ਹਾਂਜੀ ਹਾਂਜੀ, ਇਹ ਤੇ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ ਨੇ।
ਹੂੰ
ਠੀਕ ਹੈ ਨਾ, ਪਰ ਲੋਕਾਂ ਦੇ ਮੁੱਦੇ ਉੱਥੇ ਦੇ ਉੱਥੇ ਖਲੋਤੇ ਨੇ।
ਜੀ।
ਹਾਂਜੀ।
ਹੋਰ ਕੀ ਕੀ ਮੁਸ਼ਕਲਾਂ ਨੇ ਨਸ਼ਿਆਂ ਤੋਂ ਇਲਾਵਾ?
ਨਸ਼ਿਆਂ ਤੋਂ ਇਲਾਵਾ ਸਾਡੇ ਪਿੰਡ 'ਚ ਤੰਬਾਕੂ ਬੀੜੀ ਬਹੁਤ ਜ਼ਿਆਦਾ ਹੈ, ਬਿਨਾਂ ਲਾਇਸੈਂਸ ਤੋਂ ਦੁਕਾਨਾਂ ਵਾਲੇ ਵੇਚਣ ਡਏ ਨੇ।
ਅੱਛਾ।
ਠੀਕ ਹੈ, ਕਿਸੇ ਨੂੰ ਕੋਈ ਪੁੱਛ ਗਿੱਛ ਨਹੀਂ, ਨਾ ਕੋਈ ਸਰਕਾਰ ਪੁੱਛਦੀ ਆ, ਨਾ ਕੋਈ ਪੰਚਾਇਤ ਪੁੱਛਦੀ ਆ ਕਿ ਕੀ ਹੈ ਤੁਹਾਡਾ।
ਗੁਰੂ ਘਰ ਆਉਣਾ ਹੋਵੇ ਤੇ ਸਾਨੂੰ ਪਹਿਲਾਂ ਪੈਰ ਧੋ ਧੋ ਕੇ ਬਾਹਰ ਆਉਣਾ ਪੈਂਦਾ, ਫਿਰ ਗਲੀ 'ਚ ਵੀ ਇੰਨਾ ਜਾਂਦਾ ਗ- ਗੰਦ ਖਿਲ ਰਿਹਾ ਹੁੰਦਾ ਤੰਬਾਕੂ ਬੀੜੀ ਦਾ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਦਿਲ ਦੀ ਗੱਲ ਕਰ ਰਹੇ ਨੇ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਈ ਸਾਹਿਬ, ਫਿਰ ਕਿੱਦਾਂ ਦੀ ਮੁਸ਼ਕਲਾਤ ਨੇ, ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ, ਤੇ ਹੋਰ ਕੀ ਮੁਸ਼ਕਲਾਂ ਆ ਰਹੀਆਂ ਨੇ?
ਮੁਸ਼ਕਲਾਂ ਤੇ ਵੇਖੋ, ਜਿਹੜੀਆਂ ਮੁੱਢਲੀ ਮੁਸ਼ਕਲਾਂ ਆ ਉਹ ਤੇ ਦੱਸ ਹੀ ਦਿੱਤੀਆਂ ਭਾਈ ਸਾਹਿਬ ਨੇ ਕਿ ਨਸ਼ੇ ਦੇ ਨਾਲ ਜਿਹੜਾ ਨਾ ਬੇੜਾ ਗਰਕ ਹੋਇਆ ਪਿਆ।
ਹੂੰ
ਸਰਕਾਰਾਂ ਜਿਹੜੀਆਂ ਵੀ ਨਵੀਆਂ ਆਉਂਦੀਆਂ ਨੇ, ਉਹ ਬਣਨ ਲੱਗਦੀਆਂ ਨੇ, ਉਹ ਕਹਿੰਦੀਆਂ ਜੀ ਅਸੀਂ ਆਹ ਵਾਲੇ ਮੁੱਦੇ ਤੁਹਾਡੇ ਹੱਲ ਕਰ ਦਾਂਗੇ, ਆਹ ਕਰ ਦਾਂਗੇ, ਨਸ਼ੇ ਦੂਰ ਕਰ ਦਾਂਗੇ, ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਸਭ ਲਾਰੇ ਲਾਉਂਦੇ, ਜਿੱਦਾਂ ਪਹਿਲੀਆਂ ਸਰਕਾਰਾਂ ਨੇ ਲਾਰੇ ਲਾਏ ਆ, ਉੱਦਾਂ ਇਹਨਾਂ ਸਰਕਾਰਾਂ ਨੇ ਵੀ ਲਾਰੇ ਹੀ ਲਾਏ, ਅੱਜ ਤੱਕ ਕੀਤਾ ਕੁਛ ਨਹੀਂ ਆ ਪਿੰਡ ਦੇ ਵਿੱਚ।
ਚੰਗੀ ਕਿਹੜੀ ਹੈ ਸਰਕਾਰ ਫਿਰ?
ਕੋਈ ਵੀ ਨਹੀਂ ਹੈ ਸਾਡੇ ਹਿਸਾਬ ਨਾਲ।
ਨਹੀਂ, ਸਰਕਾਰ ਤੇ ਕਹਿੰਦੀ ਸੀ ਸੱਥ ਤੋਂ ਸੱਥਾਂ ਤੋਂ ਸਰਕਾਰਾਂ ਚੱਲਿਆ ਕਰਨਗੀਆਂ।
ਹਾਂਜੀ, ਬਸ ਸਵਾਦ ਖੇ ਚੱਲਣ ਡੀਆਂ ਸਰਕਾਰਾਂ ਸੱਤਾਂ ਤੋਂ। ਪੁੱਛਦਾ ਕੋਈ ਨਹੀਂ ਤੇ ਪੁੱਛ ਕੇ ਵੇਖੋ ਸਾਥ ਵਾਲੇ ਕਿਸੇ ਨੂੰ ਵੀ ਇੱਥੇ ਆਣ ਕੇ ਸਰਕਾਰ ਕੋਈ ਪੁੱਛਦੀ ਕਿਸੇ ਕੋ ਆਣ ਕੇ, ਮੰਤਰੀ ਕੋਈ ਸੰਤਰੀ ਕੋਈ ਆਣ ਕੇ ਕਿਸੇ ਨੇ ਪੁੱਛਿਆ ਹੋਵੇ ਕਿਸੇ ਨੂੰ ਵੀ ਤੁਹਾਡਾ ਕੀ ਮੁਸ਼ਕਲਾਂ ਪਿੰਡ ਦੇ ਵਿੱਚ, ਕੋਈ ਇੱਥੇ ਵੜਿਆ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ।
ਕੋਈ ਨਹੀਂ ਵੜਦਾ।
ਨਾ।
ਤਾਂ ਤੁਸੀਂ ਦੇਖੋ ਕਿ ਇਹ ਲੋਕ ਨੇ, ਆਖਿਰਕਾਰ ਇਹ ਵੀ ਵੋਟਰ ਨੇ, ਕੋਈ ਲੋਕਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਪਿੰਡ ਦੀਆਂ ਜਿਹੜੀਆਂ ਔਰਤਾਂ ਨੇ, ਭੈਣ ਜੀ, ਕੀ ਦਿੱਕਤ ਆ ਰਹੀ ਹੈ ਇਸ ਵੇਲੇ ਪਿੰਡ ਦੇ ਵਿੱਚ ਗੱਲ ਕਰੀਏ, ਪਿੰਡ 'ਚ ਕੀ ਦਿੱਕਤ ਹੈ?
ਨਸ਼ਾ ਪੱਤਾ ਚੱਲਣ ਡਿਆ, ਨਸ਼ਾ ਪੱਤਾ ਬਹੁਤ ਜ਼ਿਆਦਾ ਜੇ ਪਿੰਡ 'ਚ।
ਅੱਛਾ।
ਹਾਂਜੀ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋਣ ਡਈ।
ਹੂੰ
ਹਾਂਜੀ, ਬਹੁਤ ਦੁਖੀ ਅਸੀਂ ਬੱਚਿਆਂ ਤੋਂ।
ਕੀ ਹੁੰਦਾ ਕੀ ਹੈ ਰਾਤ ਵੇਲੇ?
ਨਸ਼ਾ ਪੱਤਾ ਬਹੁਤ ਜ਼ਿਆਦਾ ਕਰਦੇ ਆ, ਘਰਾਂ ਦੀਆਂ ਚੀਜ਼ਾਂ ਵੀ ਚੁੱਕ ਚੁੱਕ ਵੇਚ ਦਿੰਦੇ ਨੇ।
ਘਰ ਖਾਲੀ ਨਹੀਂ ਛੱਡ ਕੇ ਜਾਂਦੇ?
ਕਿੱਥੋਂ ਖਾਲੀ ਛੱਡਣੇ ਘਰ ਜਦੋਂ ਬੱਚਿਆਂ ਨਸ਼ੇ
ਖਾਲੀ ਕਿੱਥੋਂ ਛੱਡਣੇ ਉਹਨਾਂ ਨੇ?
ਹੂੰ
ਪੱਤੇ ਵਾਲਿਆਂ ਨੇ ਜਦੋਂ ਚੀਜ਼ ਹੱਥ 'ਚ ਆਉਂਦੀ।
ਉਹਨਾਂ ਨੂੰ ਤੇ ਐ ਹੁੰਦਾ ਵੀ ਜਿਵੇਂ ਲੁੱਟ ਚਾੜੀ ਹੁੰਦੀ ਆ। ਘਰਾਂ ਦੇ ਵਿੱਚ ਜਨਾਨੀਆਂ ਰੋਂਦੀਆਂ ਫਿਰਦੀਆਂ ਵਾਂ। ਸਾਡੇ ਬੱਚੇ ਉਹ ਕਰਦੇ, ਜੇ ਕ- ਕੋਈ ਸੁਣਦਾ ਨਹੀਂ ਆ। ਗੁਰਦੁਆਰੇ ਸਾਹਿਬ ਦਾ ਹਾਲ ਵੇਖੋ ਹਾਂ ਕੀ ਆ, ਗ੍ਰਾਂਟ ਵੀ ਨਹੀਂ ਦਿੰਦੇ, ਕੁਛ ਨਹੀਂ ਕਰਦੇ। ਆ ਹਾਲ ਇੱਧਰ ਮਾਰੋ ਸਹੀ ਬੈਠ ਆ ਚਾਰ।
ਨਹੀਂ ਤੇ ਫਿਰ ਇਹ ਸਰਕਾਰਾਂ ਕਹਿੰਦੀਆਂ ਅਸੀਂ ਬਹੁਤ ਚੰਗਾ ਕੰਮ ਕਰਾਂਗੇ।
ਆਹੋ, ਤੇ ਆਂਦੇ ਜਦੋਂ ਆਉਂਦੇ ਉਦੋਂ ਕਹਿ ਦਿੰਦੇ ਅਸੀਂ ਬੜਾ ਚੰਗਾ ਕਰਦੇ, ਬੜਾ ਚੰਗਾ, ਮੁੜ ਕੇ ਕੁਛ ਵੀ ਨਹੀਂ ਕਰਦੇ ਵੀ, ਇਸ ਤਰ੍ਹਾਂ ਚੱਲ ਜਾਂਦੇ ਫਿਰ ਤੁਰ ਕੇ। ਤੇ ਆ ਵੇਖ ਗੁਰਦੁਆਰਾ ਸਾਹਿਬ ਦਾ ਹਾਲ ਕੀ ਬਣਿਆ, ਕੋਈ ਗ੍ਰਾਂਟ ਨਹੀਂ ਦਿੰਦੇ, ਕੋਈ ਕੁਛ ਨਹੀਂ ਕਰਦੇ, ਕੁਛ ਨਹੀਂ ਇੱਥੇ ਬਣਦਾ ਵੀ ਉਹ ਅਹ, ਬ-
ਪਰ ਸਰਕਾਰਾਂ ਤੇ ਕਹਿੰਦੇ ਅਸੀਂ ਸੱਥਾਂ 'ਚੋਂ ਚੱਲਣਗੀਆਂ, ਪਿੰਡ ਦੇ ਸੱਥ ਦੀ ਜਿਹੜੀ ਆਵਾਜ਼ ਹੋਏਗੀ ਉਸ ਨੂੰ ਪੂਰਾ ਕੀਤਾ ਜਾਏਗਾ।
ਕੁਛ ਨਹੀਂ ਇੱਥੇ ਨਹੀਂ ਕੁਛ ਵੀ ਆਉਂਦਾ। ਗੁਰਦੁਆਰਾ ਸਾਹਿਬ ਜਿਹੜਾ ਭਾਈ ਸਾਹਿਬ ਬੈਠਾ, ਉਹਦੀ ਵੀ ਤਨਖਾਹ ਲੱਗਣੀ ਚਾਹੀਦੀ ਆ।
ਹੂੰ
ਇਹ ਨਹੀਂ ਆ ਵੀ ਉਹ ਵਿਚਾਰਾ ਫਿਰ ਤੁਰ ਕੇ ਚਲੇ ਜਾਂਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕੁਝ ਨੌਜਵਾਨ ਮੌਜੂਦ ਨੇ। ਭਾਈ ਸਾਹਿਬ, ਫਿਰ ਕੀ ਦਿੱਕਤਾਂ ਨੇ? ਖਾਸ ਕਰਕੇ ਕਹਿ ਰਹੇ ਕਿ ਨਸ਼ਾ ਪੱਤਾ ਵੇਚਦੇ ਆ, ਨਸ਼ਾ ਪੱਤਾ ਨੌਜਵਾਨ ਹੀ ਵੇਚਦੇ ਹੋਣਗੇ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਸਰ, ਨਸ਼ਾ ਪੱਤਾ ਬਹੁਤ ਵਿਕਦਾ ਵਾ, ਇਸ ਚੀਜ਼ ਦਾ ਚਲੋ ਮੀਡੀਆ ਨੂੰ ਸਾਡੇ ਨਾਲੋਂ ਵੱਧ ਪਤਾ ਹੈ, ਠੀਕ ਹੈ ਜੀ।
ਜੀ।
ਤੇ ਰਹੀ ਗੱਲ ਚੋਣਾਂ ਦੀ, ਮੀਡੀਆ ਹਮੇਸ਼ਾ ਆ ਕੇ ਜਨਤਾ ਨੂੰ ਸਵਾਲ ਕਰਦੀ ਆ, ਤੇ ਸੌਰੀ ਮਾਫ ਕਰਨਾ ਤੁਹਾਨੂੰ, ਜਿਹੜੇ ਵੀ ਤੁਸੀਂ ਐਮਪੀ ਜਾਂ ਐਮਐਲਏ ਕੋਲ ਜਾਂਦੇ ਜੇ, ਉਹਦੇ ਸਾਹਮਣੇ ਮਾਈਕ ਕਰਨ ਤੋਂ ਪਹਿਲਾਂ ਉਹਨਾਂ ਨੂੰ ਤੁਹਾਡਾ ਇਹ ਸਵਾਲ ਹੋਣਾ ਚਾਹੀਦਾ ਕਿ ਸਰ, ਜਿਸ ਜਗ੍ਹਾ ਤੇ ਅੱਜ ਤੁਸੀਂ ਖੜੇ ਜੇ, ਇੱਥੇ ਤੁਹਾਡੇ ਪੰਜ ਸਾਲ ਜਦੋਂ ਤੁਸੀਂ ਜਿੱਤੇ, ਕਿੰਨਵਾਂ ਗੇੜਾ ਆਏਗਾ?
ਹੂੰ ਹੂੰ
ਪਹਿਲਾ ਆਇਆ, ਦੂਜਾ ਆਇਆ, ਉਹ ਪੰਜ ਸਾਲ ਤੁਸੀਂ ਕਿੱਥੇ ਸੀ? ਮੰਨ ਲਓ ਜਨਤਾ ਤੇ ਇਹ ਚੀਜ਼ ਪੁੱਛਦੀ ਆ।
ਬਿਲਕੁਲ
ਠੀਕ ਹੈ ਜੀ, ਜਨਤਾ ਦੀ ਆਵਾਜ਼ ਏਡੀ ਦੂਰ ਤੱਕ ਨਹੀਂ ਜਾਂਦੀ।
ਜੀ।
ਬਾਕੀ ਮੀਡੀਆ ਜੇ ਇਹ ਸਵਾਲ ਕਰੇ ਉਹਨਾਂ ਨੂੰ।
ਅਸੀਂ ਤੁਹਾਡੇ ਕੋਲ ਇਸੇ ਕਰਕੇ ਆਏ ਕਿ ਤੁਹਾਡੀ ਆਵਾਜ਼ ਘੱਟੋ ਘੱਟ ਬੁਲੰਦ ਕਰ ਸਕੀਏ, ਕਿਉਂਕਿ ਪਿੰਡਾਂ ਦੀ ਸੱਥ 'ਚ ਕੋਈ ਨਹੀਂ ਆਉਂਦਾ। ਅਸੀਂ ਇੱਕ ਪਹਿਲਾ ਪ੍ਰਯਾਸ ਕੀਤਾ ਤਾਂ ਕਿ ਸੱਥ 'ਚ ਆ ਕੇ, ਕਿਉਂਕਿ ਸਰਕਾਰਾਂ ਕਹਿੰਦੀਆਂ ਸੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ, ਤੇ ਅਸੀਂ ਇਸ ਵੇਲੇ ਸੱਥ ਦੇ ਵਿੱਚ ਆਏ ਹਾਂ ਤੁਹਾਡੀ ਆਵਾਜ਼ ਸੁਣਨ ਵਾਸਤੇ ਕਿ ਤੁਹਾਡੀ ਆਵਾਜ਼ ਜਿਹੜੀ ਅੱਗੇ ਤੱਕ ਲੈ ਕੇ ਚੱਲੀਏ।
ਉਹ ਸਰ ਜੀ, ਮੇਰੀ ਗੱਲ ਸੁਣੋ, ਮਸਲਾ ਪਤਾ ਕੀ ਆ?
ਹੂੰ
ਆਵਾਜ਼, ਗੱਲਾਂ, ਕਾਗਜ਼ੀ ਕਾਰਵਾਈ ਹੋਰ ਚੀਜ਼ ਆ, ਠੀਕ ਹੈ ਜੀ, ਤੇ ਕਹਿਣ ਸੁਣਨ ਨੂੰ ਹੋਰ ਚੀਜ਼ ਆ, ਠੀਕ ਹੈ ਜੀ।
ਹੂੰ ਜੀ
ਅੱਜ ਤੱਕ ਤੁਸੀਂ ਦੱਸ ਦਿਓ ਕੋਈ ਸਰਕਾਰ ਜਿਹੜੀ ਸੱਚ ਉੱਠੀ ਹੋਵੇ?
ਬਿਲਕੁਲ।
ਨਹੀਂ ਉੱਠੀ ਨਾ, ਤੇ ਨਾ ਹੀ ਉੱਠਣੀ ਆ।
ਹੂੰ
ਕਾਰਨ ਕੀ ਆ? ਫੇਰ ਗੱਲ ਉੱਥੇ ਮੁੱਕ ਜਾਂਦੀ ਆ ਕਿ ਜਿੱਦਾਂ ਮੰਨ ਲਓ ਹੁਣ ਚੋਣਾਂ ਆ ਤੇ ਆਪਣਾ ਵੀ ਇੱਥੇ ਸੱਥ ਲੱਗੀ ਆ, ਠੀਕ ਹੈ, ਸੱਥ ਦੇ ਵਿੱਚ ਆਏ ਤੁਸੀਂ ਵੀ, welcome ਹੈ ਤੁਹਾਡਾ, ਧੰਨਵਾਦ ਆ, ਠੀਕ ਹੈ ਜੀ।
ਹੂੰ ਹੂੰ
ਬਾਕੀ ਇਹ ਆਵਾਜ਼ ਜਿਹੜੀ ਨਾ ਅੱਜ ਤੋਂ ਇੱਕ ਦੋ ਦਿਨ ਬਾਅਦ ਦੱਬ ਹੋ ਜਾਣੀ ਆ।
ਜੀ।
ਜੇ ਤੁਹਾਡਾ ਮੀਡੀਆ ਦਾ ਵੀ ਕੰਮ ਹੈਗਾ ਕਿ ਯਾਨੀ ਕਿ ਇਹ ਦੋ ਚਾਰ ਵਾਰ ਯਾਨੀ ਕਿ ਨਿਊਜ਼ ਇਹੋ ਅਪਡੇਟ ਕੀਤੀ ਜਾਵੇ ਵੀ ਨਸ਼ਿਆਂ ਤੋਂ ਬਹੁਤ ਲੋਕ ਪਰੇਸ਼ਾਨ ਆ।
ਬਿਲਕੁਲ ਬਿਲਕੁਲ ਅਪਡੇਟ ਕਰਾਂਗੇ ਜੀ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਕੁਝ? ਤਾਂ ਬਿਲਕੁਲ ਕੁਝ ਕਹਿਣਾ ਚਾਹੁੰਦੇ। ਹੋਰ ਵੀ ਪਿੰਡ ਦੇ ਨੌਜਵਾਨ ਨੇ, ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਰਿਆਂ ਕੋਲ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਕਰਕੇ। ਵੀਰ ਜੀ, ਭਾਜੀ, ਕੀ ਕਹਿਣਾ ਚਾਹੋਗੇ? ਨਸ਼ਿਆਂ ਦੀ ਵੀਰ ਜੀ ਨੇ ਦੱਸੀ ਜਿਸ ਤਰ੍ਹਾਂ ਸਮੱਸਿਆ, ਹੋਰ ਕੀ ਇਸ ਤਰ੍ਹਾਂ ਦੀ ਸਮੱਸਿਆ ਨੇ ਜਿਹੜੀ ਪਿੰਡ ਦੇ ਵਿੱਚ ਲੋਕਾਂ ਨੂੰ ਆਉਂਦੀਆਂ ਖਾਸ ਕਰਕੇ?
ਸਭ ਤੋਂ ਵੱਡੀ ਤੇ ਸਮੱਸਿਆ ਇਹੋ ਹੀ ਆ ਨਸ਼ੇ ਦੀ ਆ।
ਜੀ।
ਸਵੇਰੇ ਉੱਠਦੇ ਆ ਤੇ ਕੰਮ ਤੇ ਜਾਣ ਤੋਂ ਪਹਿਲਾਂ ਹੀ ਜਾਂ ਤੇ ਜਿਹੜਾ ਕੋਈ ਬੰਦਾ ਕੰਮ ਤੇ ਖੜਦਾ ਉਹਨੂੰ ਆਖਦੇ ਤੇ ਸਾਨੂੰ ਦੋ ਸੌ ਢਾਈ ਸੌ ਪਹਿਲਾਂ ਦੇ ਦੇ, ਅਸੀਂ ਪਹਿਲਾਂ ਆਪਣਾ ਕੰਮ ਕਰ ਲਈਏ ਨਸ਼ੇ ਦਾ, ਟੀਕਾ ਲਾ ਲਈਏ।
ਇਹ ਤਾਂ ਮਤਲਬ ਪਿੰਡ 'ਚ ਵਿਕਦਾ ਨਾ ਨਸ਼ਾ,
ਵਿਕਦਾ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਣ ਡਿਆ ਜੇ।
ਤੇ ਪੁਲਿਸ ਕੀ ਕਰਦੀ ਫਿਰ?
ਪੁਲਿਸ ਪੈਸੇ ਲੈ ਕੇ ਛੱਡ ਦਿੰਦੀ, ਪੁਲਿਸ ਕੁਛ ਨਹੀਂ ਕਰਦੀ। ਪੁਲਿਸ ਦਾ ਤਾਂ ਕੰਮ ਆ ਵੀ ਨ- ਜਿਹੜਾ ਬੰਦਾ ਕੋਈ ਨਸ਼ਾ ਕਰਦਾ ਉਹਨੂੰ ਫੜਨ ਦੀ ਉਹ ਉਹਨੂੰ ਫੜਨ ਉਹਨੂੰ ਫੜਦੇ ਆ, ਜਿਹੜਾ ਬੰਦਾ ਵੇਚਦਾ ਉਹਨੂੰ ਫੜਦੇ ਨਹੀਂ।
ਹੂੰ ਤੇ ਪਿੰਡ ਦਾ ਸੁਧਾਰ ਫਿਰ ਕਿਵੇਂ ਕਰਾਇਆ ਸੀ? ਵੇਖਿਆ ਗਲੀਆਂ ਗੁਲੀਆਂ ਤੁਹਾਡੇ ਪਿੰਡ ਦੀਆਂ ਬਣੀਆਂ ਹੋਈਆਂ ਸੀ ਸਾਰੀਆਂ, ਤੇ ਪਿੰਡ ਦਾ ਸੁਧਾਰ ਕੌਣ ਕਰਾ ਰਿਹਾ ਆਖਿਰਕਾਰ? ਕੋਈ ਨਾ ਕੋਈ ਤੇ ਕੰਮ ਕਰਦਾ ਹੀ ਹੋਏਗਾ ਨਾ।
ਹਾਂਜੀ ਹਾਂਜੀ, ਇਹ ਪਿੰਡ ਦੇ ਸਰਪੰਚ ਨੇ ਕੀਤਾ ਜੀ ਸਾਡਾ।
ਅੱਛਾ।
ਇਸ ਕਾਂਗਰਸ ਦੇ ਸਰਪੰਚ ਸੀ ਸੁੱਖ ਸਰਕਾਰੀਆ ਸਾਹਿਬ ਨੇ ਪੈਸੇ ਭੇਜੇ ਤੇ ਉਹਦੇ ਕਰਕੇ ਉਹ ਸਾਰਾ ਵਿਕਾਸ ਹੋਇਆ ਹੈ
ਹੂੰ ਜੀ ਬਿਲਕੁਲ
ਗਲੀਆਂ ਨਾਲੀਆਂ ਕੀ ਕਰਨੀਆਂ ਜੇ
ਗਲੀਆਂ ਨਾਲੀਆਂ ਦਾ।
ਬਿਲਕੁਲ ਬਿਲਕੁਲ ਨੌਜਵਾਨ ਨਾ
ਨੌਜਵਾਨ ਨਾ ਰਹਿਣਗੇ ਤੇ
ਦੱਸਦਾ ਵਧੀਆ।
ਰਹਿਣਗੇ, ਬਿਲਕੁਲ ਠੀਕ ਹੈ।
ਨੌਜਵਾਨ ਰਹਿਣਗੇ ਤੇ ਗਲੀਆਂ ਨਾਲੀਆਂ ਕੀ ਕਰਨੀਆਂ ਨੇ?
ਤਾਂ ਬਿਲਕੁਲ ਗਲੀਆਂ ਨਾਲੀਆਂ ਦੀ ਲੋੜ ਨਹੀਂ ਜੇਕਰ ਨੌਜਵਾਨ ਨਾ ਰਹਿਣਗੇ। ਭਾਜੀ, ਕੀ ਕਹਿਣਾ ਚਾਹੋਗੇ?
ਵੇਖੋ ਭਾਜੀ, ਗੱਲ ਇਹ ਆ ਕਿ ਨਸ਼ੇ ਜਿਹੜੇ ਆ, ਸਭ ਤੋਂ ਮੁੱਦਾ ਜਿਹੜਾ ਵੱਡਾ ਵਾ ਉਹ ਨਸ਼ਿਆਂ ਦਾ ਵਾ।
ਹੂੰ
ਜੇ ਨਸ਼ੇ ਖਤਮ ਹੋਣਗੇ ਤੇ ਸਭ ਕੁਝ ਹੀ ਸੂਤਰ ਆ ਜਾਣਾ ਵਾ, ਤੇ ਜੇ ਨਸ਼ੇ ਖਤਮ ਨਾ ਹੋਏ ਤੇ ਜਿਸ ਤਰ੍ਹਾਂ ਨੌਜਵਾਨ ਆ ਸਾਰੇ, ਕੋਈ ਕਿਤੇ ਡਿੱਗਾ ਹੁੰਦਾ ਕੋਈ ਆ।
ਹੂੰ ਹੂੰ
ਮੇਰੇ ਕੋਲ ਵੀਡੀਓ ਪਈ ਆ, ਹੁਣੇ ਤੁਹਾਨੂੰ ਵਿਖਾ ਦਿੰਦਾ, ਪਿੰਡ ਦੀ ਵੀਡੀਓ ਆ।
ਹੂੰ ਹੂੰ
ਦੋਵੇਂ ਬੰਦੇ ਨਾਲੀ 'ਚ ਡਿੱਗੇ, ਉਹ ਨਸ਼ੇ ਕਰਕੇ ਡਿੱਗੇ ਨੇ।
ਤੇ ਕੁਲਦੀਪ ਧਾਲੀਵਾਲ ਕਹਿੰਦੇ ਇਕੱਤੀ ਤਰੀਕ ਨੂੰ ਨਸ਼ਾ ਖਤਮ ਹੋ ਰਿਹਾ।
ਵੇਖੋ ਜੀ, ਇਕੱਤੀ ਤਰੀਕ ਕਈ ਇਕੱਤੀ ਆਈਆਂ, ਕਈ ਗਈਆਂ ਨੇ, ਕਈ ਕਈ ਆਈਆਂ, ਕਈ ਗਈਆਂ ਨੇ। ਕੋਈ ਪਿੰਡ ਦਾ ਨਿਕਾਸ ਦਾ ਪਾਣੀ ਨਹੀਂ, ਆ ਜਿੰਨਾ ਪਾਣੀ ਪਿੰਡ ਦਾ ਵਾ ਕੋਈ ਨਿਕਾਸ ਨਹੀਂ ਗਾ, ਕੋਈ ਲੈਣਾ ਨਹੀਂ। ਉਹ ਛੱਪੜ ਬਣਿਆ ਵੇਖ ਲਓ, ਛੱਪੜ ਕੋਈ ਛੱਪੜ ਨਹੀਂ ਬਣਿਆ ਵੀ। ਉਹ ਪੰਜ ਛੇ ਕਿੱਲੇ ਪੈਲੀ ਆ ਪੰਚਾਇਤ ਦੀ, ਉਹ ਉਸ ਤਰ੍ਹਾਂ ਦੀ ਉਸ ਤਰ੍ਹਾਂ ਪਈ, ਉਹ ਵੀ ਛੱਪੜ ਬਣ ਗਈ ਆ।
ਤੇ ਤੁਹਾਡੀ ਸੁਣਦਾ ਕੋਈ ਨਹੀਂ ਕਿ ਜਾਂ ਤੁਸੀਂ ਸਮਝਾ ਨਹੀਂ ਪਾਉਂਦੇ? ਮੇਰਾ ਸਵਾਲ ਹੈ।
ਸੁਣਵਾਈ ਕੋਈ ਨਹੀਂ, ਸੁਣਵਾਈ ਕੋਈ ਨਹੀਂ ਹੈਗੀ ਜੀ।
ਜਦੋਂ ਸਰਕਾਰ ਕਦੀ ਇੱਕ ਆ ਗਈ, ਦੂਜੀ ਆ ਗਈ, ਤੀਜੀ ਆ ਗਈ, ਪੰਜਾਹ ਸਾਲ ਹੋ ਗਏ ਆ ਸਰਕਾਰਾਂ ਬਣਦੇ ਨੂੰ। ਪੰਜਾਹ ਸਾਲਾਂ ਸਰਕਾਰਾਂ ਨੇ ਕੀ ਸਾਨੂੰ ਨਲੀ ਗਲੀਆਂ ਨਾਲੀਆਂ ਦਿੱਤੀਆਂ ਨੇ? ਹੋਰ ਇਹਨਾਂ ਨੇ ਕੀ ਦਿੱਤਾ?
ਸਰਕਾਰੀਆ ਸਾਹਿਬ ਵੀ ਰਹੇ ਨੇ, ਕਹਿੰਦੇ ਇੱਕ ਗੱਲ ਸਰਪੰਚ ਹੋਣੀ ਵੀ ਉਹਨਾਂ ਨੇ ਕੀਤਾ। ਸਾਡਾ ਪਿੰਡ ਦਾ ਛੱਪੜ ਨਾ ਪੰਜ ਕਿੱਲੇ ਨਾਲ ਹੋਰ ਛੱਪੜ ਬਣ ਗਿਆ ਜੀ। ਪੈਲੀ ਜਿਹੜੀ ਚੋਂ ਫਸਲ ਚੋਂ ਸਾਨੂੰ ਆਉਂਦੀ ਕੋਈ ਪਿੰਡ ਦੇ ਕੰਮ ਵਾਸਤੇ, ਉਹਦਾ ਉਹ ਵੀ ਛੱਪੜ ਬਣਾ ਕੇ ਰੱਖਤਾ ਇਹਨਾਂ ਨੇ। ਦੱਸੋ
ਪਿੰਡਾਂ 'ਚ ਕੀ ਕਾਰਨ ਕੀ? ਪਿੰਡਾਂ ਵੋਟ ਪਿੰਡ ਦਾ ਚਾਹੀਦਾ, ਵੋਟ ਪਿੰਡਾਂ ਦਾ ਚਾਹੀਦਾ, ਪਰ ਕੰਮ ਪਿੰਡਾਂ 'ਚ ਨਹੀਂ ਹੁੰਦੇ, ਕਾਰਨ ਕੀ ਹੈ?
ਕਾਰਨ ਇਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿੱਚ ਹਰ ਇੱਕ ਭੈਣ ਭਰਾ ਨੂੰ ਨਸ਼ੇ ਤੋਂ ਰੋਕਣਾ ਚਾਹੀਦਾ ਤੇ ਨਸ਼ੇ ਤੋਂ ਰੋਕਣ ਸਰਕਾਰਾਂ ਲਾਰੇ ਲਾ ਦਿੰਦੀਆਂ ਤੇ ਲਾਰਿਆਂ ਨਾਲ ਹੀ ਕੰਮ ਹੋ ਜਾਂਦੇ ਆ ਸਰਕਾਰਾਂ ਦੇ।
ਜਦੋਂ ਨਸ਼ਾ ਆਪਾਂ ਰੋਕਣ ਤੇ ਆਉਂਦੇ ਆ ਨਾ, ਫਿਰ ਧੜੇਬੰਦੀ ਬਣ ਜਾਂਦੀ, ਉਹ ਧੜੇਬੰਦੀ ਗਾਂਹ ਦਾ ਗਾਂਹ ਵਿਕਾਸ ਨੂੰ ਰੋਕਦੀ ਹੈ।
ਤੇ ਜਦੋਂ ਨਸ਼ਾ
ਤਾਂ ਬਿਲਕੁਲ ਇਸ ਤਰ੍ਹਾਂ ਦੀ ਗੱਲਾਂ ਨੇ। ਹਾਂਜੀ ਭਾਜੀ, ਭਾਈ ਸਾਹਿਬ ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਗੱਲਬਾਤ ਹੋ ਰਹੀ ਹੈ?
ਚੜ੍ਹਦੀ ਕਲਾ ਜੀ।
ਭਾਈ ਸਾਹਿਬ ਕੀ ਕਹੋਗੇ ਤੁਸੀਂ?
ਬਸ ਇਹੀ ਨਸ਼ੇ ਦਾ ਪ੍ਰ- ਅਹ ਮੁੱਦਾ ਜੇ, ਨਸ਼ਾ ਹੀ ਮੇਨ ਨਸ਼ਾ ਹੀ ਆ ਇੱਥੇ।
ਮੇਨ ਨਸ਼ਾ ਹੀ।
ਅਹ ਕਹਿੰਦੇ ਵੀ ਨਸ਼ਾ ਹਾਨੀ ਆ ਛੀਨਿਆਂ ਦੇ ਵਿੱਚ। ਨਸ਼ੇ ਦਾ ਓਵਰਡੋਜ਼ ਦੇ ਨਾਲ ਇੱਥੇ ਸਾਡੇ ਪੰਜ ਚਾਰ ਡੈਥ ਵੀ ਹੋ ਗਈਆਂ ਜਿਹੜੇ ਨੌਜਵਾਨ ਆ। ਜਿਸ ਤਰ੍ਹਾਂ ਵੀਰ ਜੀ ਉਹਨਾਂ ਦੱਸਿਆ ਵੀ ਤੁਹਾਨੂੰ ਮੈਂ ਵੀਡੀਓ ਵਿਖਾ ਦਿੰਦਾ, ਇੱਕ ਨਹੀਂ ਕਈ ਵੀਡੀਓ ਬਣੀਆਂ ਜੇ। ਬਿਲਕੁਲ ਨਸ਼ਾ ਹੀ ਸਾਡੇ ਪਿੰਡ ਮੇਨ ਮੁੱਦਾ ਜੇ।
ਬਿਲਕੁਲ ਤੁਸੀਂ ਵੇਖੋ ਕਿ ਸੱਥ 'ਚ ਮੌਜੂਦ ਆ ਤਾਂ ਹਰ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਸਰਕਾਰਾਂ ਕਹਿੰਦੀ ਅਸੀਂ ਸੱਥ ਤੋਂ ਸਰਕਾਰ ਚੱਲੇਗੀ, ਸੱਥ ਦੀ ਆਵਾਜ਼ ਜਿਹੜੀ ਹੈ ਉਹ ਸਭ ਤੋਂ ਉੱਤੇ ਹੋਏਗੀ। ਤਾਂ ਇੱਥੇ ਮੌਜੂਦ ਆ, ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਦਾਂਗੇ। ਹਾਂਜੀ ਅ, ਭੈਣ ਜੀ ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਕੀ ਦਿੱਕਤਾਂ ਇੱਕ ਘਰ ਦੀ ਔਰਤ ਨੂੰ ਕਿਸ ਤਰ੍ਹਾਂ ਦੀ ਦਿੱਕਤ ਆਉਂਦੀ, ਖਾਸ ਕਰਕੇ ਪਿੰਡਾਂ 'ਚ ਗੱਲ ਕੀਤੀ ਜਾਵੇ?
ਘਰ ਦੀ ਔਰਤ ਨੂੰ ਤੇ ਭਾਜੀ ਬੜਾ ਘਰ ਸਾਂਭਣਾ ਪੈਂਦਾ ਵਾ, ਪਰ ਇਹ ਆ ਕਿ ਜੇ ਬੱਚੇ ਤੰਗ ਕਰਨਗੇ ਤੇ ਮਾਂ ਕੀ ਕਰੂਗੀ?
ਹੂੰ
ਮਾਂ ਉਹਨਾਂ ਨੂੰ ਬੱਚਿਆਂ ਨੂੰ ਖਵਾਵੇ ਵੀ ਕੁਛ, ਆਪਣੀ ਆਪ ਕਮਾਈ ਕਰੂਗੀ। ਜੇ ਬੱਚੇ ਕਮਾਈ ਕਰਕੇ ਦੇਣਗੇ ਤੇ ਮਾਂ ਵੀ ਸੁਖੀ ਰਹੂਗੀ ਤੇ ਜੇ ਬੱਚੇ ਹੀ ਮਾਂ ਨੂੰ ਦੁਖੀ ਕਰਨਗੇ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲਾਂ ਦੇ ਬੱਚੇ ਵਾ।
ਜੀ। ਕਿਉਂ ਦੁਖੀ ਕਰਦੇ?
ਕਿਉਂ ਦੁਖੀ ਕਰਦੇ? ਜਦੋਂ ਉਹਨਾਂ ਕੋਲ ਨਸ਼ਾ ਖਾਣ ਲਈ ਮੰਗਦੇ ਵਾ, ਰੋਟੀ ਪਾਣੀ ਤੇ ਉਹਨਾਂ ਨੂੰ ਕੋਈ ਹੈ ਨਹੀਂ ਆ, ਤੇ ਉਹ ਨਸ਼ੇ ਲਈ ਤੇ ਮਾਂ ਨੂੰ ਤੰਗ ਕਰਦੇ ਕਿ ਸਾਨੂੰ ਪੈਸੇ ਚਾਹੀਦੇ ਵਾ। ਜੇ ਪੈਸੇ ਨਹੀਂ ਮਿਲੇ ਤਾਂ ਉਹਨਾਂ ਚੋਰੀ ਸਮਾਨ ਚੁੱਕ ਕੇ ਲੈ ਜਾਣਾ ਵਾ।
ਪਿੰਡ ਦੇ ਹਾਲਾਤ ਨੇ ਇਦਾਂ ਦੇ
ਬਹੁਤ ਸਾਰੇ।
ਆਉਂਦੇ ਉਦੋਂ ਆਖਦੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਵੀ
ਨਿੱਕੇ ਨਿੱਕੇ ਬੱਚੇ ਟਾਹਣੀਆਂ ਬੰਨ ਕੇ ਬਹਿ ਜਾਂਦੇ।
ਕੀ ਗੱਲ ਕੀ ਗੱਲ ਹੈ ਤੁਸੀਂ ਦੱਸੋ।
ਵੋਟਾਂ ਲੈਣ ਆਉਂਦੇ ਤੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਵੀ ਜੁੜਨਗੀਆਂ, ਫਲਾਣੀ ਚੀਜ਼ ਵੀ ਜੁੜ ਢੀਂਗੜੀ, ਤੇ ਮੁੜ ਕੇ ਉੱਥੇ ਹੀ ਵੈ ਠੱਪ ਕਰ ਦਿੰਦੇ। ਕੋਈ ਮੁੜ ਕੇ ਕ- ਗੱਲਬਾਤ ਹੀ ਨਹੀਂ। ਅਗਲੇ ਸਾਡੇ ਬੱਚੇ ਖੱਜਲ ਖਰਾਬ ਇਸ ਤਰ੍ਹਾਂ ਹੋਣ ਡੇ ਵਿਚਾਰੇ।
ਬੀਏ ਬੀਏ ਪੜ੍ਹੇ ਆ ਬੱਚੇ ਤੇ ਜਿਹੜੇ ਨਸ਼ੇ 'ਚ ਡੁੱਬੇ ਪਏ ਆ।
ਹਾਂਜੀ। ਕੀ ਕਿੰਨਾ ਪੜ੍ਹੇ ਆ?
ਬੀਏ ਬੀਏ ਕੀਤੀ ਮੁੰਡਿਆਂ ਨੇ, ਨਸ਼ੇ 'ਚ ਡੁੱਬੇ ਪਏ ਆ ਵਿਚਾਰੇ। ਕੰਮ ਕਾਰ ਤੇ ਕੋਈ ਮਿਲਦਾ ਨਹੀਂ, ਜੋ ਘਰ ਲੁੱਟ ਪੁੱਟ ਕੇ ਲੈ ਗਏ, ਮਾਵਾਂ ਰੋਣ ਡਈਆਂ, ਘਰ ਦੀਆਂ ਰੋਣ ਡਈਆਂ।
ਕਰਦੇ ਸਾਨੂੰ ਵੋਟ ਦਿਓ, ਵੋਟ ਇੱਕ ਇੱਕ ਕੀਮਤੀ ਆ, ਤੇ ਮੁੜ ਕੇ ਸਾਡੀ ਕੀਮਤ ਚਲੇ ਜਾਂਦੀ ਕਿਸੇ ਬੰਨੇ।
ਕੋਈ ਕਈਆਂ ਦੇ ਬੋਝ ਹੁੰਦੇ,
ਵੋਟ ਕੀਮਤੀ ਹੈ।
ਆ ਵੋਟ ਕੀਮਤੀ ਤੇ ਸਾਡੀ ਕੀਮਤੀ ਸਾਡੇ ਬੱਚਿਆਂ ਦੀ ਸਾਡੀ ਕਿਸੇ ਬੰਨੇ ਚਲ ਜਾਂਦੀ ਹੈ।
ਵੇਖੋ ਜੀ, ਅਸੀਂ ਪੁਲਾਂ ਨੂੰ ਕੀ ਕਰਨਾ ਜਦੋਂ ਪੁਲਾਂ ਤੋਂ ਤੁਰਨ ਜੋਗੇ ਨਾ ਰਹਿ ਗਏ। ਇਹ ਮੰਤਰੀਆਂ ਦੀਆਂ ਗੱਡੀਆਂ ਵਾਸਤੇ ਪੁਲ ਬਣਦੇ, ਸਾਡੇ ਵਾਸਤੇ ਨਹੀਂ ਬਣਦੇ।
ਸਾਨੂੰ
ਠੀਕ ਹੈ,
ਜਦੋਂ ਕੋਈ ਮਰ ਜਾਏ ਤੇ ਇਹਦਾ ਮਤਲਬ ਫਿਰ ਘਰ ਖਾਲੀ ਨਹੀਂ ਛੱਡਦੇ?
ਹਾਂਜੀ।
ਜਦੋਂ ਕਿਸੇ ਪਿੰਡ
ਸਾਡੇ ਬੱਚੇ, ਜਿਹਦੇ ਕਿਸੇ ਚਾਰ ਬੱਚੇ, ਉਹ ਵੀ ਨਸ਼ੇ ਤੇ ਲੱਗੇ ਆ, ਜਿਹਦੇ ਦੋ ਬੱਚੇ, ਉਹ ਵੀ ਨਸ਼ੇ ਤੇ ਲੱਗੇ ਆ। ਉਹ ਵਿਆਹ ਕੇ ਜਿਹੜੀਆਂ ਅਸੀਂ ਲਿਆਂਦੀਆਂ, ਉਹ ਸਾਡੀਆਂ ਘਰ ਰੋਣ ਡਈਆਂ ਨੇ।
ਉਹ ਰੋਣ
ਠੀਕ ਆ, ਤੇ ਜੇ ਕਹੀਦਾ ਬੱਚਾ ਤੋਂ ਮੈਂ ਫਾਹ ਲੈ ਲੈਣਾ ਈ। ਨਸ਼ੇ ਤੋਂ ਤੰਗ ਆ ਨਾ ਬੱਚਾ, ਉਹਨੂੰ ਨਸ਼ਾ ਮਿਲਦਾ ਨਹੀਂ। ਇਹਨੇ ਭਗਵੰਤ ਮਾਨ ਨੇ ਪਹਿਲਾਂ ਕਿਹਾ ਸੀ ਕਿ ਮੈਂ ਨਸ਼ੇ ਤੁਹਾਡੇ ਸੈਂਟਰ ਖੋਲੂੰਗਾ ਪਿੰਡ ਪਿੰਡ, ਤੁਹਾਡੇ ਬੱਚੇ ਨੂੰ ਨਸ਼ੇ ਬ- ਬੰਦ ਕਰਾਉਂਗਾ, ਮੈਂ ਇਲਾਜ ਕਰੂੰਗਾ। ਕਿੱਥੇ ਕੀਤਾ ਇਹ ਦੱਸੋ ਪਹਿਲਾਂ ਮੈਨੂੰ ਦੱਸੋ। ਅੱਧਾ ਰਾਜ ਉਹਦਾ ਲੰਘ ਗਿਆ।
ਬਿਲਕੁਲ, ਅੱਧਾ ਰਾਜ ਲੰਘ ਗਿਆ। ਤਾਂ ਸਰਦਾਰ ਸਾਹਿਬ, ਅੱਧਾ ਰਾਜ ਲੰਘ ਗਿਆ, ਸਰਕਾਰਾਂ ਸੱਥਾਂ ਤੋਂ ਕਹਿੰਦੀਆਂ ਸੀ, ਹੁਣ ਕਿੱਥੇ? ਤੁਸੀਂ ਸਵੇਰ ਦਾ ਨਾਸ਼ਤਾ ਵੀ ਕਰਨ ਦੇ ਹੋ, ਚਾਹ ਵੀ ਪੀਣ ਦੇ ਹੋ, ਤਾਂ ਆਪਸ 'ਚ ਸਾਰੇ ਲੋਕ ਵੀਰ ਭਰਾ ਬੈਠੇ ਨੇ ਸਾਰੇ, ਤਾਂ ਕੀ ਦਿੱਕਤ ਕੀ ਹੈ? ਸਰਕਾਰ ਕਿੱਥੇ ਖਲੋਤੀ ਹੈ? ਤੁਸੀਂ ਕਿਵੇਂ ਵੇਖਦੇ ਹੋ ਇਹ ਚਾਹ ਦੇ ਪਿਆਲੇ 'ਚੋਂ ਜਿਹੜੀ ਚੁਸਕੀ ਨਿਕਲਦੀ ਉਹਦੇ ਤੋਂ ਕੀ ਸੋਚਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਕੋਈ ਵੀ ਸਰਕਾਰ ਆਉਂਦੀ ਆ, ਕੋਈ ਕਹਿੰਦਾ ਮੈਂ ਚੌਹਾਂ ਹਫ਼ਤਿਆਂ 'ਚ ਨਸ਼ਾ ਖਰਾ- ਖਤਮ ਕਰ ਦੂੰ, ਕੋਈ ਕਹਿੰਦਾ ਮਹੀਨੇ 'ਚ ਕਰ ਦੂੰ, ਕੋਈ ਹਫ਼ਤੇ 'ਚ ਕਰ ਦੂੰ, ਪਰ ਇਹ ਇਹ ਸਰਕਾਰਾਂ ਆਪ ਸਾਰਾ ਕਾਰੋਬਾਰ ਕਰਦੀਆਂ ਹਨ, ਇਹ ਮੰਤਰੀ ਸਾਰੇ ਆਪ ਕਰਦੇ ਹਨ। ਜੇ ਨਸ਼ਾ ਛਡਾਉਣਾ ਚਾਹਣ ਤਾਂ ਇਹ ਤਾਂ ਇੱਕ ਚੌਵੀ ਘੰਟਿਆਂ ਤੋਂ ਬਾਰਾਂ ਘੰਟਿਆਂ ਵਿੱਚ ਕੀ ਅੱਠਾਂ ਘੰਟਿਆਂ ਵਿੱਚ ਸਾਰਾ ਕੁਝ ਹੋ ਸਕਦਾ ਹੈ। ਹੁਣ ਨਗਰ ਦੇ ਵਿੱਚ ਇੰਨੀਆਂ ਮੌਤਾਂ ਬੱਚਿਆਂ ਦੀਆਂ ਹੋ ਚੁੱਕੀਆਂ, ਨੌਜਵਾਨ ਮੁੰਡੇ ਬੱਚੇ ਜਿਹੜੇ ਸਾਰੇ ਨਸ਼ਿਆਂ 'ਚ ਵੜ ਚੁੱਕੇ ਆ। ਘਰਾਂ ਦੇ ਵਿੱਚ ਜਿੰਦਰੇ ਮਾਰਨੇ ਪੈਂਦੇ ਆ, ਘਰ ਕੋਈ ਖੁੱਲ੍ਹਾ ਖਾਲੀ ਨਹੀਂ ਛੱਡ ਕੇ ਜਾਂਦਾ।
ਕਦੋਂ?
ਬ- ਦਿਨੇ, ਰਾਤ ਵੀ ਤੇ ਦਿਨੇ ਵੀ।
ਅੱਛਾ।
ਬੱਚੇ ਇੰਨੀ ਚੋਰੀ ਕਰਦੇ, ਤੋਂ ਕਿਸੇ ਦਾ ਸਿਲੰਡਰ ਚੋਰੀ ਕਰ ਲਿਆ, ਕਿਸੇ ਦਾ ਕੁਛ ਕਰ ਲਿਆ। ਉਹ ਆਪਣਾ ਉਹਨਾਂ ਉਹਨਾਂ ਨੂੰ ਆਪਣੇ ਨਸ਼ੇ ਨਾਲ ਹੋਰ ਕੋਈ ਕਿਸੇ ਨਾਲ ਨਹੀਂ ਹੈਗਾ। ਸਾਰੀਆਂ ਸਰਕਾਰਾਂ ਆਉਂਦੀਆਂ, ਹੁਣ ਵੇਖੋ ਇਲੈਕਸ਼ਨ ਆ ਰਹੀ ਆ, ਸਾਰੇ ਮੰਤਰੀ ਆਉਣਾ ਗਾਂਹ, ਸਾਡਾਂ ਦੇ ਗਾਂਹ ਜਿਹੜੇ ਆਉਣੇ ਵੋਟਾਂ ਆਖਣ ਉਹਨਾਂ ਵੀ ਆਉਣਾ, ਪਰ ਇਸ ਬਾਰੇ ਕੋਈ ਨਹੀਂ ਸੋਚਦਾ ਨਗਰ ਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ। ਸਭ ਤੋਂ ਮੇਨ ਮੇਨ ਜਿਹੜਾ।
ਹਾਂਜੀ ਭਾਜੀ।
ਇਲੈਕਸ਼ਨ ਦੇ ਵਿੱਚ ਹੀ ਨਸ਼ੇ ਵਰਤਾਉਂਦੇ ਆ ਕੇ, ਸ਼ਰਾਬਾਂ ਕੱਢ ਕੱਢ ਪਿਆਉਂਦੇ ਸਾਰਿਆਂ ਨੂੰ।
ਤੁਹਾਡੀ ਵੋਟ ਬੜੀ ਕੀਮਤੀ ਹੈ।
ਆ ਕੀ ਕਰਨਾ ਕੀਮਤ ਇਹੋ ਜੀ ਨੂੰ ਆਪਣੀ, ਜਿਹਦੀ ਵੈਲਿਊ ਕੋਈ ਨਾ ਹੋਵੇ।
ਮੈਂ ਕਿਹਾ ਲੀਡਰ ਆ ਕੇ ਇੱਕੋ ਕਹਿੰਦਾ ਤੁਹਾਡੀ ਇੱਕ ਇੱਕ ਵੋਟ ਬੜੀ ਕੀਮਤੀ ਹੈ।
ਪਰ ਸਾਡੀ ਕੀਮਤ ਉਦੋਂ ਹੀ ਆ ਜਿੰਚਰ ਪੈ ਗਈ ਆ, ਬਾਅਦ ਚ ਕੋਈ ਵੈਲਿਊ ਨਹੀਂ।
ਵੋਟਾਂ ਉਹਨਾਂ ਵਾਸਤੇ ਉਹੋ ਹੀ ਨੇ ਜਿਨ੍ਹਾਂ ਨੂੰ ਉਹ ਨਸ਼ਾ ਵੇਚਦੇ ਆ ਤੇ ਉਹਨਾਂ ਨੂੰ ਵੋਟਾਂ ਪਾਉਂਦੇ ਆ। ਸਾਡੀਆਂ ਵੋਟਾਂ ਥੋੜਾ ਉਹਨਾਂ ਵਾਸਤੇ ਕੀਮਤੀ ਆ। ਅਸੀਂ ਤਾਂ ਉਹਨਾਂ ਨੂੰ ਡਾਂਗ ਵਿਖਾਉਣੀ ਅਗਲੇ ਬੰਨੇ ਵੀ ਭਾਜੋ, ਵੜਦੇ ਤੇ ਹੈ ਨਹੀਂ ਤੁਸੀਂ ਇੱਥੇ, ਕੋਈ ਕੰਮ ਕੋਈ ਕਰਦੇ ਨਹੀਂ ਜੇ ਤੁਸੀਂ, ਤੇ ਸਾਡੀਆਂ ਵੋਟਾਂ ਕਾਹਦੀਆਂ ਕੀਮਤੀਆਂ ਉਹਨਾਂ ਵਾਸਤੇ?
ਬੰਦਾ ਸਾਰੀ ਉਮਰ ਮਜਬੂਰੀ 'ਚ ਹੀ ਰਹੂਗਾ।
ਹਾਂਜੀ, ਨਹੀਂ ਸਾਡੇ ਕੋਲ ਤੇ ਆਪਸ਼ਨ ਹੀ ਕੋਈ ਨਹੀਂ ਹੈਗੀ ਹਨਾ ਵੀ ਅਸੀਂ ਕੋਈ ਚੰਗਾ ਬੰਦਾ ਅੱਗੇ ਹੋਵੇ ਤੇ ਉਹਨੂੰ ਵੋਟ ਕਰੀਏ ਨਾ। ਤੇ ਮਸਲਾ ਇਹ ਆ ਵੀ ਇਹਨਾਂ ਨੇ ਅ, ਸਰਕਾਰਾਂ ਨੇ ਜਦੋਂ ਇਲੈਕਸ਼ਨ
ਗੁਟਕਾ ਸਾਹਿਬ ਦੀ ਵੀ ਸਹੁੰ ਅਸੀਂ ਵੇਖ ਲਈ ਤੇ ਇਕੱਤੀ ਤਰੀਕ ਵੀ ਦੇਖ ਲਈ, ਹੁਣ ਰਹਿ ਕੀ ਗਿਆ?
ਰਹਿ ਕੁਛ ਵੀ ਨਹੀਂ ਗਿਆ ਹੁਣ ਤੇ ਪਰਮੇਸ਼ਰ ਹੀ ਆ, ਵੇਖੋ ਕੋਈ ਕਲਾ ਵਰਤਾਵੇ ਹਨਾ, ਤੇ ਕੋਈ ਖਾਲਸੇ ਦੀ ਸੱਚੀ ਸਰਕਾਰ ਜਿਹੜੀ ਉਹ ਆਵੇ ਤੇ ਉਹੋ ਹੀ ਹੱਲ ਕਰ ਸਕਦੀ ਹੈ।
ਇਹਨਾਂ ਨੇ ਨਹੀਂ ਕੁਝ ਕਰਨਾ।
ਤੇ
ਸ਼੍ਰੋਮਣੀ ਉਹ ਤੇ ਸ਼੍ਰੋਮਣੀ ਅਕਾਲੀ ਦਲ ਲੱਗਦੀ ਹੈ ਫਿਰ, ਉਹ ਕਹਿੰਦੇ ਸੀ ਪੰਥਕ ਸਰਕਾਰ ਆ।
ਹਾਂਜੀ, ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਤੇ ਪੰਥ ਨੂੰ ਵੇਚ ਕੇ ਪੰਥ ਨੂੰ ਵੇਚ ਕੇ ਖਾ ਗਏ ਉਹ ਤੇ ਸਾਰੇ ਜਿੰਨੇ ਕਰਪਟ ਉਹ ਆ, ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਉਹਨਾਂ ਨੇ ਕੀਤਾ ਨਾ, ਉਹਨਾਂ ਕਿਸੇ ਨੇ ਨਹੀਂ ਕੀਤਾ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਅਸੀਂ ਲੋਕਾਂ ਦੇ ਵਿੱਚ ਆਏ ਹਾਂ, ਲੋਕਾਂ ਦੀ ਗੱਲ ਕਰ ਰਹੇ ਹਾਂ, ਤਾਂ ਕੁਝ ਹੋਰ ਵੀ ਲੋਕ ਆ ਰਹੇ ਨੇ।
ਜਿਹੜੀ ਵੀ ਜਿਹੜੀ ਪੈਂਹਠ ਸੱਤਰ ਸਾਲ ਤੋਂ ਭਾਵੇਂ ਨਸ਼ਾ ਭਾਵੇਂ ਕੁਛ ਵੀ ਹੈ, ਜੇ ਤਾਂ ਆਖੀਏ ਕਿ ਦੋ ਸਾਲਾਂ ਦੇ ਵਿੱਚ ਅਸੀਂ ਪਿੰਡ ਹੀ ਨਹੀਂ ਸੁਧਾਰ ਸਕੇ, ਬਾਕੀ ਪੰਜਾਬ ਸੁਧਾਰਨਾ ਬੜੀ ਔਖੀ ਗੱਲ ਹੈ।
ਹਾਂਜੀ ਭਾਜੀ।
ਚਲੋ ਉਹ ਜਿੰਨਾ ਜੋਗੇ ਹੈਗੇ ਆ। ਜੇ ਅਸੀਂ ਇੰਨੇ ਬੰਦੇ ਬੈਠੇ, ਜੇ ਅਸੀਂ ਆਖੀਏ ਅੱਜ ਹੀ ਅਸੀਂ ਆਪਣਾ ਮੁੱਦਾ ਚੁੱਕ ਲਈਏ ਆਪਣਾ ਪਿੰਡ ਸੁਧਾਰਨਾ, ਪਰ ਸਵੇਰੇ ਸਾਰੇ ਖਿਲਰ ਜਾਣੇ।
ਤਾਂ ਬਿਲਕੁਲ ਧੜੇਬੰਦੀਆਂ ਵੀ ਪਿੰਡ 'ਚ ਹੁੰਦੀਆਂ ਨੇ, ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ। ਭਾਜੀ ਚਲੋ ਆਹ ਧੜੇਬੰਦੀ ਪਿੰਡ 'ਚ ਹੁੰਦੀ ਹਰ ਚੀਜ਼ ਦੀ, ਲੇਕਿਨ ਫਿਲਹਾਲ ਤੁਸੀਂ ਦੇਖੋ ਕਿ ਅਸੀਂ ਇੱਕ ਆਮ ਲੋਕ ਜਿਹੜੇ ਨੇ ਸਵੇਰ ਵੇਲੇ ਜਿਹੜੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਨੇ, ਉਸ ਤੋਂ ਬਾਅਦ ਆਉਂਦੇ ਨੇ ਤੇ ਉਸ ਤੋਂ ਬਾਅਦ ਗੱਲਾਂ ਬਾਤਾਂ ਹੁੰਦੀਆਂ ਨੇ, ਵਿਚਾਰ ਚਰਚਾ ਹੁੰਦੀ ਹੈ ਕਿ ਆਖਿਰਕਾਰ ਪਿੰਡ ਦਾ ਸੁਧਾਰ ਕਿਵੇਂ ਕੀਤਾ ਜਾਵੇ। ਲੇਕਿਨ ਸਭ ਤੋਂ ਵੱਡੀ ਸਮੱਸਿਆ ਆ ਰਹੀ ਨਸ਼ੇ ਦੀ ਔਰ ਹੋਰ ਵੀ ਜਿਹੜੇ ਵਿਕਾਸ ਖਨੋਂ ਜਿਹੜੀਆਂ ਗੱਲਾਂ ਨੇ ਪੂਰੀਆਂ ਨਹੀਂ ਹੋਈਆਂ। ਤਾਂ ਕੁਝ ਹੋਰ ਵੀ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕੋਸ਼ਿਸ਼ ਕਰ ਰਿਹਾ ਹਰ ਵੀਰ ਕੋ ਜਾਣ ਦੀ। ਵੀਰ ਜੀ, ਕੀ ਕਹਿਣਾ ਚਾਹੋਗੇ ਫਿਰ?
ਭਾਜੀ, ਨਸ਼ਿਆਂ ਦਾ ਹੀ ਹੈ ਜ਼ਿਆਦਾ ਕਾਰੋਬਾਰ ਸਾਡੇ ਪਿੰਡਾਂ 'ਚ, ਹੋਰ ਤਾਂ ਕੋਈ ਹੈ ਨਹੀਂ।
ਨੂੰ ਤੁਹਾਡੇ ਪਿੰਡ 'ਚ ਹੈ ਕਿ ਸਾਰੇ ਪਿੰਡਾਂ 'ਚ?
ਸਾਰੇ ਪਿੰਡਾਂ 'ਚ ਹੀ ਆ, ਸਾਰਾ ਪਿੰਡਾਂ 'ਚ ਹੀ ਆ, ਤੁਹਾਨੂੰ ਪਤਾ ਹੀ ਆ। ਅਲੱਗ ਅਲੱਗ ਤੁਸੀਂ ਵੀ ਜਾਂਦੇ ਮੀਡੀਆ ਵਾਲੇ ਜੇ, ਤੁਹਾਨੂੰ ਵੀ ਪਤਾ ਹੀ ਹੈ ਕਿ ਨਸ਼ੇ ਦਾ ਹੀ ਆ ਕਾਰੋਬਾਰ ਜ਼ਿਆਦਾ, ਹੋਰ ਤਾਂ ਕੋਈ ਕਾਰੋਬਾਰ ਹੈ ਨਹੀਂ। ਸਭ ਤੁਹਾਨੂੰ ਪਤਾ ਨਸ਼ਾ ਹੀ ਵੇਚ ਰਹੇ ਅੱਜ ਕੱਲ੍ਹ।
ਬਿਲਕੁਲ ਤੁਸੀਂ ਵੇਖੋ ਕਿ ਇਹ ਲੋਕ ਜਿਹੜੇ ਇੱਥੇ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਕੁਝ ਬੀਬੀਆਂ ਨਾਲ ਵੀ ਗੱਲਬਾਤ ਕੀਤੀ। ਭਾਈ ਸਾਹਿਬ ਬੈਠੇ ਨੇ ਸਾਈਡ ਤੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਫਿਰ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਮਹਾਰਾਜ, ਅਸੀਂ ਤੇ ਨਸ਼ਿਆਂ ਤੋਂ ਆਨੇ ਆ ਵੀ ਨਸ਼ੇ ਬੰਦ ਹੋ ਜਾਣ। ਸਾਨੂੰ ਤੇ ਰਾਤ ਨੂੰ ਸੌਣਾ ਵੀ ਜਿਹੜੇ ਮੁਸ਼ਕਲ ਹੋ ਜਾਂਦਾ ਨਸ਼ਿਆਂ ਦਾ। ਆ ਕੇ ਤੰਗ ਕਰਦੇ ਸਾਨੂੰ, ਸੌਣਾ ਵੀ ਨਹੀਂ, ਇਹ ਸੌਣ ਵੀ ਨਹੀਂ ਦਿੰਦੇ, ਆ ਕੇ ਗੇਟ ਭੰਨਦੇ ਨਸ਼ੇ ਕਰਕੇ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਜੋ ਸਾਰਿਆਂ ਦੀ ਸਹਿਮਤੀ ਉਹੀ ਕਹਿ ਸਕਦੇ ਹਾਂ ਆਪਾਂ, ਕੋਈ ਦੂਜੀ ਹੋਰ ਤੇ ਕੋਈ ਗੱਲ ਨਹੀਂ ਕਹਿ ਸਕਦੇ।
ਅੱਛਾ, ਕੰਮ ਕਾਰ ਮਿਲਦਾ ਕਿ ਨਹੀਂ ਮਿਲਦਾ?
ਹਾਂਜੀ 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 ਕੰਮ ਕਾਰ ਤਾਂ ਵਧੀਆ ਮਹਾਰਾਜ ਦੀ ਕਿਰਪਾ ਨਾਲ ਚੱਲਣ ਨਹੀਂ ਡਿਆ ਜੀ। ਕੰਮ ਕਾਰ ਬਹੁਤ ਵਧੀਆ ਚੱਲਣ ਡਿਆ, ਬਾਕੀ ਜਿਹੜੇ ਹੁਣ ਕਈ ਕੰਮ ਨਹੀਂ ਕਰਨ ਡੇ ਤੇ ਉਹ ਫਿਰ ਨਸ਼ਾ ਹੀ ਕਰਨਾ।
ਬਿਲਕੁਲ ਕੰਮ ਨਹੀਂ ਕਰਨਗੇ, ਨਸ਼ਾ ਹੀ ਕਰਨਗੇ। ਤਾਂ ਇਹ ਤਸਵੀਰ ਤੁਹਾਨੂੰ ਸੱਤ ਤੋਂ ਦਿਖਾਈ ਹੈ। ਹੋਰ ਕੋਈ ਭਾਈ ਸਾਹਿਬ ਕੋਈ ਗੱਲ ਕਹਿਣਾ ਚਾਹੇ? ਜ਼ਰੂਰ ਜ਼ਰੂਰ, ਭਾਜੀ ਨੇ ਕਿਹਾ ਵੀ ਇਹ ਗੱਲਬਾਤ ਕਰਨੀ। ਹਾਂਜੀ ਭਾਈ ਸਾਹਿਬ।
ਬੇਨਤੀ ਆ ਵੀ ਸਾਨੂੰ ਗੁਰਦਾਰਿਆਂ ਦੇ ਵਿੱਚ ਬਹੁਤ ਮੁਸ਼ਕਲ ਆਉਣਾ ਹੋ ਗਿਆ।
ਹੂੰ
ਇੱਥੇ ਟੀਕੇ ਲੱਗਦੇ ਆ, ਇੱਥੇ ਮਤਲਬ ਨਸ਼ਾ ਪੱਤਾ ਕਰਦੇ ਆ ਗੁਰਦਾਰੇ ਦੇ ਵਿੱਚ। ਜਦੋਂ ਆਈਦਾ ਸਾਨੂੰ ਇੱਥੇ ਗੁਰਦਾਰੇ ਦੇ ਵਿੱਚ ਬਹੁਤ ਮੁਸ਼ਕਲ ਆ, ਤੇ ਬੱਚੇ ਹੀ ਸਾਡੇ ਵਿਹੜੇ ਦੇ ਵੀ ਆ ਤੇ ਬਾਹਰੋਂ ਵੀ ਬੱਚੇ ਲਿਆ ਕੇ ਤੇ ਇੱਥੇ ਨਸ਼ਾ ਕਰਦੇ ਆ। ਜੇ ਅਸੀਂ ਮੁੱਦਾ ਉਠਾਉਂਦੇ ਆ ਵੀ ਜੇ ਕੋਈ ਮਰ ਗਿਆ ਤੇ ਤੁਹਾਡੇ ਜੁੰਮੇ ਲੱਗਣਾ, ਅਸੀਂ ਮੁੜ ਕੇ ਡਰਦੇ ਆਵਾਜ਼ ਬੁਲੰਦ ਕਰ ਜਾਂਦੇ ਆ ਵੀ ਕੀ ਕਰੀਏ ਵੀ ਜੇ ਅਗਲੇ ਨੂੰ।
ਨਹੀਂ, ਪਰ ਥਾਣੇਦਾਰ ਕਿਸ ਕਰਕੇ ਥਾਣੇ ਪੁਲਿਸ ਥਾਣੇ, ਤੁਹਾਨੂੰ ਅਗਰ ਇੰਨਾ ਕੁਝ ਪਤਾ ਪਿੰਡ 'ਚ ਨਸ਼ਾ ਵਿਕ ਰਿਹਾ ਤੇ ਉਹ ਇਹ ਵੀ ਪਤਾ ਹੋਊਗਾ ਕਿ ਵੇਚਦੇ ਕੌਣ ਨੇ।
ਵੇਖੋ ਜੀ, ਪਿੰਡ ਦੇ ਵਿੱਚ ਜੋ ਲੈ ਆਉਂਦੇ ਆ ਤੇ ਪਿੰਡ ਦੇ ਵਿੱਚ ਹੀ ਬਹੁਤ ਨਸ਼ਾ ਆ, ਤੇ ਮੁਲਾਜ਼ਮ ਵੀ ਵਿਚਾਰੇ ਕੀ ਕਰਨ, ਮੁਲਾਜ਼ਮ ਹੀ ਆ ਜਾਂਦੇ ਤੇ ਮੁੜ ਕੇ ਦੌੜ ਦੌੜ ਕੇ ਚਲੇ ਜਾਂਦੇ ਆ।
ਹਾਂਜੀ,
ਜੇ ਕਿਸੇ ਨੂੰ ਫੜ ਕੇ ਲੈ ਵੀ ਗਏ, ਉਸ ਵੇਲੇ ਮਗਰ ਸਿਫਾਰਿਸ਼ ਚੱਲ ਜਾਣੀ ਆ ਵੀ ਛੱਡ ਦਿਓ ਜੀ ਇਹਨੂੰ ਬਸ।
ਅੱਛਾ, ਤੇ ਸਿਫਾਰਿਸ਼ ਵੀ ਤੇ ਪਿੰਡ ਵਾਲੇ ਦੀ, ਮੇਰੀ ਮੇਰਾ ਸਵਾਲ ਹੈ ਕਿ ਸਿਫਾਰਿਸ਼ ਵੀ ਤੇ ਪਿੰਡ ਵਾਲੇ ਦੀ ਜਾਂਦੀ ਹੈ।
ਹਾਂਜੀ, ਸਿਫਾਰਿਸ਼ ਸਾਡੇ ਲੀਡਰ ਹੀ ਪਾਉਂਦੇ ਆ। ਹਾਂਜੀ ਹਾਂਜੀ ਹਾਂ, ਲੀਡਰ ਜਿਹੜੇ ਪਾਉਂਦੇ ਉਹ ਹੀ ਸਿਫਾਰਿਸ਼ਾਂ ਪਾਉਂਦੇ ਆ ਮਗਰ। ਹਾਂਜੀ ਹਾਂ
ਉਹ ਪੰਜਾਬੀ ਦੀ ਕਹਾਵਤ ਨਹੀਂ ਵੀ ਚੋਰ ਤੇ ਕੁੱਤੀ ਰਲੇ ਆ।
ਹੂੰ, ਚੋਰ ਕੁੱਤੀ ਰਲੇ।
ਚੋਰੀ ਚੋਰੀ ਤਾਂ ਹੀ ਹੁੰਦੀ ਹੈ ਨਾ ਵੀ ਚੋਰ ਤੇ ਕੁੱਤੀ ਰਲੇ ਆ।
ਹੂੰ
ਬਸ ਉਹ ਤੁਸੀਂ ਵੇਖੋ ਤੁਹਾਡੇ ਸਾਹਮਣੇ ਆ ਵੀ ਸਰਕਾਰਾਂ ਤੇ ਇਹ ਜਿਹੜੇ ਪਿੰਡ ਦੇ ਕੁਝ ਘੜਾਮ ਚੌਧਰੀ ਹੁੰਦੇ ਆ, ਉਹ ਰਲੇ ਹੁੰਦੇ ਆ। ਉਹ ਬੰਦਾ ਜਦੋਂ ਕੋਈ ਸ਼ਿਕਾਇਤ ਕਰਦਾ ਆ, ਉਹਨੂੰ ਫੜ ਕੇ ਖੜਦੇ ਆ ਨਸ਼ਾ ਵੇਚਣ ਵਾਲੇ ਨੂੰ, ਮਗਰੋਂ ਸਿਫਾਰਸ਼ ਚੱਲ ਜਾਂਦੀ ਹੈ ਕਿਸੇ ਪੋਲੀਟੀਕਲ ਬੰਦੇ ਦੀ ਜਾਂ ਕਿਸੇ ਦੀ, ਹੈ ਨਾ, ਰਾਜਨੀਤਿਕ ਬੰਦੇ ਦੀ, ਤੇ ਪੁਲਿਸ ਵਾਲੇ ਪੈਸੇ ਲੈ ਕੇ ਛੱਡ ਦਿੰਦੇ ਆ। ਉਹ ਜਿਹੜੇ ਜਿਹੜੇ ਤੇ ਨਸ਼ਾ ਛਡਾਉਣ ਡਿਆ ਸੀ, ਅਸਲ ਦੇ ਵਿੱਚ ਮੁਹਿੰਮ ਚੱਲੀ ਸੀ ਜਿਹੜੀ ਖਾਲਸੇ ਨੇ ਚਲਾਈ ਸੀ ਮੁਹਿੰਮ, ਹਨਾ, ਤੇ ਉਹ ਤੇ ਤੁਸੀਂ ਸਰਕਾਰ ਨੇ ਰੋਕ ਦਿੱਤੀ।
ਹਾਂਜੀ,
ਸਰਕਾਰ ਨੂੰ ਤੇ ਮੈਨੂੰ ਲੱਗਦਾ ਘੱਟ ਭਾਈ ਅੰਮ੍ਰਿਤਪਾਲ ਸਿੰਘ ਨੇ ਮੁਹਿੰਮ ਚਲਾਈ ਸੀ ਨਾ, ਤੇ ਵੇਖੋ ਉਹਨੂੰ ਕਿੱਡਾ ਪ੍ਰੋਪਾਗੈਂਡਾ ਸਰਕਾਰ ਨੇ ਰਚਿਆ, ਉਸ ਚੀਜ਼ ਨੂੰ ਬਦਨਾਮ ਕਰ ਦਿੱਤਾ ਲੋਕਾਂ ਦੇ ਵਿੱਚ ਵੀ ਇਹ ਤੇ ਗਲਤ ਕੰਮ ਹੋਣ ਡਿਆ ਜੀ, ਵੇਖੋ ਲੋਕਾਂ ਦੇ ਬੱਚੇ ਤੇ ਨਸ਼ਾ ਛੱਡ ਕੇ ਤੇ ਉਹ ਤੇ ਡਾਂਗ ਚੁੱਕ ਲੈਣਗੇ ਤੇ ਬੜਾ ਮਾੜਾ ਕੰਮ ਹੋ ਗਿਆ, ਹੈਨਾ।
ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੇ ਚਲਾਈ ਸੀ ਨਾ ਵੀਰ, ਉਹ ਵਧੀਆ ਸੀਗੀ। ਇੱਥੇ ਦੋ ਤਿੰਨ ਦੋ ਤਿੰਨ ਬੱਚੇ ਆ ਜਿਹੜੇ ਬਿਲਕੁਲ ਉਹਦੇ ਉੱਥੋਂ ਜਾ ਕੇ ਅੰਮ੍ਰਿਤ ਛਕ ਕੇ ਆਏ ਆ, ਉਦੋਂ ਦਾ ਨਸ਼ਾ ਹੀ ਬੰਦ ਕਰ ਦਿੱਤਾ ਉਹਨੇ।
ਤੇ ਹਾਂ,
ਤਾਂ ਬਿਲਕੁਲ ਤੁਸੀਂ ਦੇਖੋ ਕਿ ਹਰ ਕਿਸੇ ਦੀ ਗੱਲਬਾਤ, ਇੱਕ ਬਜ਼ੁਰਗ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਬਾਬਾ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋ ਗਈ ਆਪਣਾ ਅੱਸੀ ਨੱਬੇ ਸਾਲ।
ਤੇ ਅੱਸੀ ਨੱਬੇ ਸਾਲਾਂ 'ਚ ਕੀ ਦੇਖਿਆ ਅੱਜ ਤੱਕ? ਨੇ ਬੜੀਆਂ ਚੋਣਾਂ, ਮੇਰੇ ਖਿਆਲ ਜਿੰਨੀਆਂ ਇਹਨਾਂ ਨੇ ਵੋਟਾਂ ਵੇਖੀਆਂ ਨਹੀਂ ਹੋਣੀਆਂ, ਉਸ ਤੋਂ ਬਾਅਦ ਵੋਟਾਂ ਤੁਸੀਂ ਪਾਤੀਆਂ ਹੋਣੀਆਂ ਆਪਣੀ ਜ਼ਿੰਦਗੀ 'ਚ।
ਮੈਂ ਨਹੀਂ ਕੋ ਮੈਂ ਨਹੀਂ ਕੁਛ, ਮੈਨੂੰ ਨਹੀਂ ਕੋਈ ਗੱਲ ਆਉਂਦੀ ਜੀ।
ਤੇ ਫਿਰ ਵੋਟਾਂ ਕੀ ਸਮਝਦੇ ਹੋ, ਲੀਡਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਨਾ ਨਾ, ਸਾਨੂੰ ਨਹੀਂ ਗੱਲ ਆਉਂਦੀ ਕੋਈ ਵੀ।
ਪਰੇਸ਼ਾਨੀ ਹੈ, ਮੈਂ ਬਿਲਕੁਲ ਐਸੇ ਕਰਕੇ ਭਾਈ ਸਾਹਿਬ ਪਰੇਸ਼ਾਨੀ ਦੀ ਗੱਲ।
ਕਰੋ ਇਹ
ਹਾਂਜੀ ਭਾਜੀ,
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੇ ਸੇਵਾਦਾਰ ਨੇ ਬਾਬਾ ਜੀ।
ਹਾਂਜੀ
ਮੈਂ ਤਾਂ ਧੰਨ ਬਾਬਾ ਥਾਮ ਸਾਹਿਬ ਚੜ੍ਹਤ ਸਾਹਿਬ ਪਿੰਡ ਹਿਰਸਾ ਚੀਨਾ ਵਿਚਲਾ ਕਲਾਂ ਤੋਂ ਥਾਮ ਸਾਹਿਬ, ਕੈਮਰਾ ਮਾਰੋ, ਥਾਮ ਸਾਹਿਬ ਦੇ ਸੇਵਾਦਾਰ ਬਾਬਾ ਥਾਮ ਸਾਹਿਬ ਦੇ। ਇੱਥੇ ਵੀ ਛੋਟੇ ਛੋਟੇ ਬੱਚੇ ਇੰਨੇ ਨਸ਼ਾ ਕਰਦੇ ਆ। ਅਸੀਂ ਦੋਵੇਂ ਭਾਈ ਸਾਹਿਬ ਇਹ ਸੇਵਾਦਾਰ ਗੁਰਦੁਆਰੇ ਸਾਹਿਬ ਦੇ, ਅਸੀਂ ਪਿੰਡ ਇਹਨਾਂ ਦੇ ਬਾਬਾ ਜੀ ਸੇਵਾਦਾਰ ਆ। ਇੰਨੇ ਛੋਟੇ ਛੋਟੇ ਬੱਚੇ ਇੰਨੀ ਸੇਵਾ ਮਤਲਬ ਕਰਦੇ ਇੱਥੇ ਰਹੇ ਬੱਚੇ, ਛੋਟੇ ਬਚਪਨ ਤੋਂ ਸੇਵਾ ਦੇ ਕਰਦੇ ਆ। ਹੁਣ ਐਸਾ ਕੰਮ ਹੋ ਚੁੱਕਾ ਵੀ ਜਿਹੜੇ ਨਸ਼ਾ ਤੇ ਪੈ ਗਏ ਆ, ਛੋਟੇ ਛੋਟੇ ਬੱਚੇ ਇੱਥੇ ਨਸ਼ਾ ਕਰ ਰਹੇ ਆ। ਜਾਂ ਕੱਲ੍ਹ ਨੂੰ ਕੋਈ ਐਸਾ ਗੁਨਾਹ ਹੋ ਜੇ ਤੇ ਮੁੜ ਕੇ ਭਾਈ ਸਾਹਿਬ ਨੂੰ ਜਾਂ ਕਿਸੇ ਪਿੰਡ ਦੇ ਵੀ ਸੇਵਾਦਾਰਾਂ ਨੂੰ ਫੜੇ ਜਾਣ, ਇਹ ਗਲਤ ਗੱਲ ਹੈ ਜੀ। ਤੇ ਕਰਦੇ ਬਹੁਤ ਨਸ਼ਾ ਜੀ ਇੱਥੇ।
ਤਾਂ ਬਿਲਕੁਲ ਇਸ ਵਾਰ ਭਾਜੀ ਜਦੋਂ ਵੋਟਰ ਐਤਕੀ ਇਲੈਕਟ ਲੀਡਰ ਮੰਗਣ ਆਏਗਾ ਵੋਟਾਂ, ਕੀ ਕਹੋਗੇ ਉਹਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਹਾਂ। ਸਾਡੀ ਇਹੀ ਬੇਨਤੀ ਆ ਵੀ ਨਸ਼ਾ ਬਹੁਤ ਆ ਪਿੰਡ ਦੇ ਵਿੱਚ। ਉਸ ਤੋਂ ਬਾਅਦ ਸਵੇਰੇ ਸੰਗਤ ਮੱਥਾ ਟੇਕਣ ਆਉਂਦੀ ਆ ਤੇ ਗੁਰਦੁਆਰਾ ਸਾਹਿਬ ਦੇ ਬੂਹੇ ਅਗਾੜੀ ਇੰਨੀਆਂ ਤਮਾਕੂ ਦੀਆਂ ਪੁੜੀਆਂ, ਬੀੜੀਆਂ, ਸਿਗਰਟਾਂ, ਬਹੁਤ ਮੰਦਾ ਹਾਲ ਆ। ਉਸ ਤੋਂ ਬਾਅਦ ਲੀਡਰ ਆਉਂਦੇ ਨੇ, ਵੋਟਾਂ ਲੈਣ ਵਾਸਤੇ ਆਉਂਦੇ ਨੇ, ਗੁਰਦੁਆਰਾ ਸਾਹਿਬ ਦੇ ਅੰਦਰ ਇੰਨਾ ਮੰਦਾ ਹਾਲ ਹੈ। ਵਾਹਿਗੁਰੂ ਜੀ, ਅਸੀਂ ਜਲ ਪਾਣੀ, ਚਾਹ ਪਾਣੀ, ਹਰ ਚੀਜ਼ ਅੰਦਰ ਤਿਆਰ ਕਰਦੇ ਹਾਂ ਤੇ ਅੱਗ ਦਾ ਤੇ ਵੈਸੇ ਅੰਦਰ ਬਹੁਤ ਖਤਰਾ ਹੁੰਦਾ ਤੇ ਬਾਹਰ ਮਤਲਬ ਕੋਈ ਕਮਰਾ ਬਣਨਾ ਚਾਹੀਦਾ।
ਤਾਂ ਬਿਲਕੁਲ ਤੁਸੀਂ ਵੇਖੋ, ਆਖਰੀ ਸਵਾਲ ਲਾਂਗੇ ਭਾਜੀ, ਇਸ ਵਾਰ ਵੋਟ ਮੰਗਣ ਵਾਸਤੇ ਸਾਰੀ ਪਾਰਟੀਆਂ ਦੇ ਲੀਡਰ ਆ, ਮੈਂ ਇਕੱਲੇ ਇੱਕ ਦੀ ਗੱਲ ਨਹੀਂ ਕਰ ਰਿਹਾ, ਸਾਰਿਆਂ ਨੇ ਆਉਣਾ, ਤੇ ਫਿਰ ਸਵਾਲ ਕੀ ਹੋਏਗਾ ਤੁਹਾਡਾ ਭਾਜੀ?
ਮੇਰੀ ਸੁਣੋ ਗੱਲ, ਗੱਲ ਪਤਾ ਕੀ ਆ, ਵੇਖੋ ਵੀ ਇਲੈਕਸ਼ਨ ਜਿਹੜੀ ਆਪਾਂ ਕਰਾਉਣ ਡਏ ਆ ਨਾ, ਵੀ ਵੋ- ਸਾਡੇ ਦੇਸ਼ ਦਾ ਸੰਵਿਧਾਨ ਆਂਦਾ ਵੀ VOTING ਹੋਣੀ ਚਾਹੀਦੀ ਆ ਤੇ VOTING ਹੋ ਕੇ ਚੁਣਿਆ ਜਾਊਗਾ ਲੀਡਰ, ਹਨਾ।
ਹੂੰ ਹੂੰ
ਸੌ ਬੰਦਾ ਖਲੋਤਾ, ਉਹਦੇ ਵਿੱਚੋਂ ਅੱਸੀ ਬੰਦੇ ਕਰਪਟ ਆ, ਤੇ ਵੀਹ ਬੰਦੇ ਠੀਕ ਆ।
ਹੂੰ ਬਿਲਕੁਲ
ਕੈਲਕੂਲੇਸ਼ਨ ਸਿੱਧੀ ਮੈਂ ਸਿੰਪਲ ਦੱਸਣ ਲੱਗਾ। ਹੁਣ ਵੀਹ ਬੰਦੇ ਜੇ ਇਸ ਬੰਦੇ ਨੂੰ VOTING ਕਰਨਗੇ, ਉਹਨੇ ਚੰਗ ਵੀਹ ਬੰਦੇ ਜੇ ਚੰਗੇ ਆ ਤੇ ਚੰਗੇ ਬੰਦੇ ਨੂੰ ਵੋਟ ਕਰਨਗੇ ਨਾ, ਤੇ ਅੱਸੀ ਬੰਦੇ ਮਾੜੇ, ਉਹਨਾਂ ਨੇ ਮਾੜੇ ਬੰਦੇ ਨੂੰ, ਤੇ ਜਦੋਂ ਮੈਜੋਰਿਟੀ ਮਾੜਿਆਂ ਬੰਦਿਆਂ ਦੀ ਆ ਜਾਣੀ ਅਗਲੇ ਬੰਨੇ।
ਬਿਲਕੁਲ
ਤੇ ਇਲੈਕਸ਼ਨ ਦੀ ਜਿਹੜੀ ਇਹ ਪਾਲਿਸੀ ਹੈ ਨਾ, ਇਹੋ ਹੀ ਗਲਤ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਫਿਰ ਇਹਦਾ ਹੱਲ ਕੀ ਹੈ?
ਇਹ ਤੇ ਚਾ- ਇਹ ਤੇ ਚਾਹੀਦਾ ਵੀ ਪਿੰਡ ਦੇ ਵਿੱਚ ਕੋਈ ਸੂਝਵਾਨ ਬੰਦੇ ਜਿਹੜੇ ਨੇ,
ਹੱਲ ਕੀ ਹੈ?
ਸਿਲੈਕਸ਼ਨ ਹੋਣੀ ਚਾਹੀਦੀ ਪਿੰਡ 'ਚ ਜੀ,
ਸਿਲੈਕਸ਼ਨ ਹੋਣੀ ਚਾਹੀਦੀ ਪਿੰਡ ਸਰਬ ਇਹ ਇਹ ਜਿਹੜੀ ਆ VOTING ਵਾਲਾ ਸਿਸਟਮ ਹੈ ਨਾ, ਸਰਬਸੰਮਤੀ ਬਣਨੀ ਚਾਹੀਦੀ ਪਿੰਡਾਂ ਦੇ ਵਿੱਚ।
ਸਰਬਸੰਮਤੀ ਬਣਨੀ ਚਾਹੀਦੀ।
ਪਿੰਡ ਦੇ ਵਿੱਚ ਸੂਝਵਾਨ ਬੰਦੇ ਜਿਹੜੇ, ਸਾਰਾ ਪਿੰਡ ਸਹਿਮਤੀ ਰੱਖੇ ਉਹਦੇ ਵਿੱਚ ਵੀ ਆਹ ਪੰਜ ਬੰਦੇ ਜਿਹੜੇ ਨਾ, ਜਿਹੜੇ ਖਾਲਸੇ ਰਾਜ ਦੀ ਸੀ ਨਾ ਪੰਚ ਪ੍ਰਧਾਨੀ ਸੀ, ਮਹਾਰਾਜ ਨੇ ਪੰਜਾਂ ਨੂੰ ਵਡਿਆਈ ਬਖਸ਼ੀ ਸੀ, ਉਹ ਵਾਲਾ ਸਿਸਟਮ ਹੋਣਾ ਚਾਹੀਦਾ ਆ, ਕਿਉਂਕਿ ਚੰਗਾ ਬੰਦਾ ਤੇ ਅੱਗੇ ਆ ਹੀ ਨਹੀਂ ਸਕਦਾ।
ਹੂੰ ਬਿਲਕੁਲ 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 ਬਿਲਕੁਲ
ਤੁਸੀਂ ਜਿੰਨੀ ਮਰਜ਼ੀ ਇਲੈਕਸ਼ਨ ਕਰਵਾ ਲਓ, ਜਿੰਨੀ ਮਰਜ਼ੀ VOTING ਕਰਾ ਲਓ, ਕਦੀ ਵੀ ਚੰਗਾ ਬੰਦਾ ਚੁਣ ਕੇ ਅੱਗੇ ਨਹੀਂ ਆ ਸਕਦਾ, ਕਿਉਂਕਿ ਚੰਗੇ ਬੰਦੇ ਪਿੱਛੇ ਵੋਟਾਂ ਹੀ ਨਹੀਂ ਹੈਗੀਆਂ। ਮਾੜੇ ਬੰਦੇ, ਕਰਪਟ ਬੰਦਿਆਂ ਦੀਆਂ ਵੋਟਾਂ ਨੇ। ਅੱਸੀ ਪਰਸੈਂਟ, ਨੱਬੇ, ਮੈਂ ਅੱਸੀ ਪਰਸੈਂਟ ਵੀ ਘੱਟ ਗਿਣਤੀ ਦੱਸੀ ਆ, ਨੱਬੇ ਪਚਾਨਵੇਂ ਪਰਸੈਂਟ ਜਿਹੜੇ ਆ ਨਾ, ਜਿਹੜੀ ਪਰਸੈਂਟੇਜ ਆ ਉਹ ਆ ਵੀ ਕਰਪਟ ਬੰਦਿਆਂ ਦੀ ਆ।
ਬਿਲਕੁਲ।
ਉਹਨਾਂ ਨੇ ਕਰਪਟ ਬੰਦੇ ਚੁਣ ਕੇ ਜਿਹੜੇ ਅੱਗੇ ਕਰ ਦਿੰਦੇ, ਜੋ ਚੋਰ ਡਾਕੂ ਲੁਟੇਰੇ ਬੰਦੇ ਆ, ਸਭ ਪੋਲੀਟੀਸ਼ੀਅਨ ਆ।
ਉਹਨਾਂ ਬੰਦੇ ਨਸ਼ੇ ਵਰਤਾ ਨੇ, ਨਾਲ ਹੀ ਪੈਸੇ ਵਰਤਾ ਨੇ।
ਉਹ ਤੇ ਉਹ ਤੇ ਡਾਟਾ ਵੀ ਬੋਲਦਾ ਜੀ, ਪੰਤਾਲੀ ਪਰਸੈਂਟ ਤੋਂ ਵੱਧ ਜਿਹੜੇ ਲੋਕਾਂ ਦੇ ਉੱਤੇ ਪਰਚੇ ਨੇ।
ਪਰ ਮੈਂ ਤੁਸੀਂ ਡਾਟਾ ਤੇ ਪੰਤਾਲੀ ਪਰਸੈਂਟ ਮੰਨਣਾ, ਮੈਂ ਪਚਾਨਵੇਂ ਪਰਸੈਂਟ ਤੁਹਾਨੂੰ ਦੇਣਾ, ਪਚਾਨਵੇਂ ਪਰਸੈਂਟ ਲੋਕ ਜਿਹੜੇ ਕਰਪਟ ਨੇ, ਤੇ ਕਰਪਟ ਬੰਦਿਆਂ ਨੇ ਕਰਪਟ ਬੰਦੇ ਹੀ ਚੁਣ ਕੇ ਅੱਗੇ ਘੱਲਣੇ ਨੇ।
ਤੇ ਫਿਰ ਚੰਗਾ ਬੰਦੇ ਦਾ ਕੀ ਕੀ ਕਰੂਗਾ ਚੰਗਾ ਬੰਦਾ, ਕਿੱਥੇ ਜਾਊ?
ਚੰਗਾ ਬੰਦਾ ਤੇ ਲਾਚਾਰ ਆ, ਉਹਦੇ ਚੁੱਪ ਕਰਕੇ ਘਰ ਬਹਿਣ ਵਾਲੀ ਗੱਲ ਹੈ, ਉਹ ਕੀ ਕਰ ਸਕਦਾ?
ਬਿਲਕੁਲ ਬਿਲਕੁਲ।
ਕੁਝ ਨਹੀਂ ਕਰ ਸਕਦਾ।
ਅਸੀਂ ਆਪਣੀ ਡਿਬੇਟ ਖਤਮ ਕਰਨ ਵਾਲੇ ਪਾਸੇ ਜਾ ਰਹੇ ਹਾਂ। ਇੱਕ ਹੋਰ ਭੈਣ ਜੀ ਆਏ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ?
ਅਸੀਂ ਵੀ ਕਹਿਣਾ ਚਾਹੁੰਦੇ ਵੀਰ ਜੀ, ਨਸ਼ੇ ਬੰਦ ਕਰਨ ਤੇ ਸਾਡੇ ਤਾਂ ਘਰ ਉੱਜੜ ਗਏ ਨੇ।
ਹਾਂਜੀ, ਕੀ? ਹੂੰ
ਮੇਰੀ ਨੂੰਹ ਸਮਾਨ ਸਾਰਾ ਚੁੱਕ ਕੇ ਲੈ ਗਈ ਆ ਘਰ ਦੇ ਵਿੱਚੋਂ।
ਨਹੀਂ, ਹਾਂਜੀ, ਕੌਣ?
ਨੂੰਹ ਮੇਰੀ ਚਾਂ ਬੱਚਿਆਂ ਦੀ ਮਾਂ ਹੋਵੇ, ਉਹ ਘਰ ਚੋਂ ਨਿਕਲ ਜਾਵੇ, ਸਾਡੇ ਪੱਲੇ ਕੀ ਆ?
ਹੂੰ ਹੂੰ
ਵੋਟਾਂ ਸਾਡੇ ਲੋਕਾਂ ਦੀਆਂ ਹੁੰਦੀਆਂ ਨੇ। ਇਹ ਲੋਕ ਆਖ ਦਿੰਦੇ ਨੇ ਅਸੀਂ ਮੰਤਰੀ, ਅਸੀਂ ਮੰਤਰੀ। ਕਾਹਦੇ ਮੰਤਰੀ ਨੇ? ਮੰਤਰੀ ਕਾਹਦੇ ਨੇ?
ਜਿੱਤਦੇ ਤੇ ਗਰੀਬਾਂ ਤੋਂ ਹੀ।
ਗਰੀਬਾਂ ਤੋਂ ਜਿੱਤਦੇ ਨੇ ਤੇ ਗਰੀਬਾਂ ਨੂੰ ਜੁੱਤਰ ਮਾਰਦੇ ਨੇ। ਇਹਨਾਂ ਲੋਕਾਂ ਨੂੰ ਛਿੱਤਰ ਮਾਰਦੇ ਗਰੀਬਾਂ ਨੂੰ। ਅਸੀਂ ਕਹਿੰਦੇ ਅੱਗੇ ਰੋਈਏ? ਕਣਕ ਹੁੰਦੀ ਉਹ ਨਹੀਂ ਦਿੰਦੇ ਸਾਡੇ ਟੱਬਰਾਂ ਦੇ, ਟੱਬਰਾਂ ਦੀ ਖਾ ਕੇ ਕੱਟ ਗਏ ਨੇ। ਕਿਸੇ ਨੂੰ ਪੰਜ ਕਿਲੋ ਦੇਤੀ, ਕਿਸੇ ਨੂੰ ਦਸ ਕਿਲੋ ਦੇਤੀ, ਕਿਸੇ ਨੂੰ ਦਿੰਦੇ ਕੱਖ ਨਹੀਂ। ਕੀ ਬਣੇ ਫਿਰਦੇ ਨੇ ਆਪਣੇ ਆਪ 'ਚ? ਅਸੀਂ ਰੋਈਏ ਨਾ ਨਾ ਤੇ ਹੋਰ ਕੀ ਕਰੀਏ? ਘਰ ਆ ਤਾਂ ਸਾਡੇ ਉਹ ਪਾਣੀ ਵਾਂਗੂ ਚੋਣ ਡਿਆ। ਸੌ ਸੌ ਵਾਰੀ ਇਹਨਾਂ ਦੇ ਲਿਖ ਲਿਖ ਖੜੇ ਨੇ, ਤੁਹਾਡੀਆਂ ਛੱਤਾਂ ਆਉਣਗੀਆਂ, ਤੁਹਾਡੇ ਪੈਸੇ ਆਉਣਗੇ, ਕੱਖ ਨਹੀਂ ਆਉਂਦਾ।
ਲੀਡਰ ਆ ਜਾਂਦਾ ਵੋਟਾਂ 'ਚ।
ਆਉਂਦੇ ਲੀਡਰ ਬੜੇ ਬੜੇ ਆਉਂਦੇ ਨੇ, ਉਦੋਂ ਪੱਗਾਂ ਬੰਨ੍ਹ ਬੰਨ੍ਹ ਆਉਂਦੇ, ਮੁੱਛਾਂ ਚਾੜ ਚਾੜੇ ਆਉਂਦੇ ਤੁਹਾਨੂੰ ਵੀ ਸਾਡੇ ਮਗਰ ਵੋਟਾਂ ਪਾਉਣਗੇ। ਕਰੀਆਂ ਵੋਟਾਂ ਪਾਉਣੀਆਂ ਹੈ, ਕਿਸੇ ਨੂੰ ਨੀ ਵੋਟ ਪਾਉਣੀ। ਕੋਈ ਨਹੀਂ ਸਾਡੇ ਵਾਸਤੇ ਮੰਤਰੀ, ਨਾ ਕੋਈ ਸਾਡੇ ਵਾਸਤੇ ਕੋਈ ਸਰਪੰਚ ਮ- ਰਹਿ ਗਿਆ। ਤੁਹਾਨੂੰ ਦੱਸਾਂ, ਸਾਡੇ ਤਾਂ ਦੋ ਪੁੱਤ ਅਮਲੀ ਹੋਏ ਨੇ, ਨੂੰਹਾਂ ਸਾਡੀਆਂ ਵਿਚਾਰੀਆਂ ਸ਼ਹਿਰਾਂ ਚ ਰੁਲਦੀਆਂ ਫਿਰਦੀਆਂ, ਧੱਕੇ ਖਾਂਦੀਆਂ ਫਿਰਦੀਆਂ। ਸਾਡੇ ਆਦਮੀ ਨੇ ਕਦੀ ਸਾਨੂੰ ਬਾਹਰ ਨਹੀਂ ਨਿਕਲਣ ਦਿੱਤਾ ਦਿਹਾੜੀ ਦੱਪੇ ਵਾਸਤੇ।
ਇਹ ਸਾਡੇ ਹੁਣ ਬੱਚਿਆਂ ਦੇ ਵੀ ਤੁਸੀਂ ਲਿਆਓਗੀਆਂ ਤਾਂ ਅਸੀਂ ਖਾਣਾ ਨਹੀਂ ਤੇ ਅਸੀਂ ਘਰ ਨਹੀਂ ਵੜਨ ਦੇਣਾ ਤੁਹਾਨੂੰ। ਕੀ ਕਰੀਏ?
ਤੁਸੀਂ ਵੇਖੋ, ਦੁੱਖ ਲੋਕਾਂ ਦਾ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੱਥ 'ਚ ਇਸ ਕਰਕੇ ਆਏ ਸੀ ਕਿ ਸੱਥ 'ਚ ਆਉਣ ਦਾ ਇੱਕੋ ਮਕਸਦ ਸੀ ਕਿ ਸਰਕਾਰਾਂ ਕਹਿੰਦੀਆਂ ਸੀ, ਦਾਅਵੇ ਕਰਦੀਆਂ ਸੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ, ਸੱਥਾਂ ਦੀਆਂ ਮੁਸ਼ਕਲਾਂ ਨੂੰ ਉਜਾਗਰ ਕੀਤਾ ਜਾਏਗਾ, ਔਰ ਇਸੇ ਸੱਥ 'ਚ ਆ ਕੇ ਅੱਜ ਲੋਕਾਂ ਦੇ ਦਿਲ ਦੀ ਗੱਲ ਕੀਤੀ ਹੈ। ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਨਾਮ ਨਹੀਂ ਲਿੱਤਾ, ਕਿਸੇ ਪਾਰਟਿਕੂਲਰ ਇੱਕ ਲੀਡਰ ਦਾ ਨਾਮ ਨਹੀਂ ਲਿੱਤਾ। ਅਸੀਂ ਸਿਰਫ ਲੋਕਾਂ ਦੀ ਮਨ ਦੀ ਗੱਲ ਕੀਤੀ ਹੈ ਕਿ ਲੋਕ ਕੀ ਚਾਹੁੰਦੇ ਨੇ, ਲੋਕਾਂ ਦੇ ਮੁਸ਼ਕਲਾਂ ਕੀ ਨੇ। ਤਾਂ ਲੋਕ ਖੁਦ ਹੀ ਤੁਸੀਂ ਵੇਖੋ, ਇਸ ਐਡੀ ਵੱਡੀ ਸੱਥ ਦੇ ਵਿੱਚ ਸੀ ਲੋਕ ਸੀ, ਸੂਝਵਾਨ ਲੋਕ ਸੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨਾਲ ਗੱਲਬਾਤ ਕਰਕੇ ਵੀ ਬਹੁਤ ਮਜ਼ਾ ਆਇਆ। ਇਹਨਾਂ ਲੋਕਾਂ ਨੇ ਆਪਣੇ ਦਿਲ ਦੀ ਗੱਲ ਕੀਤੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਉਹਨਾਂ ਨੇ ਸਪੋਰਟ ਨਹੀਂ ਕੀਤਾ, ਕਿਸੇ ਨੂੰ ਵੀ ਸਪੋਰਟ ਨਹੀਂ ਕੀਤਾ, ਸਿਰਫ ਆਪਣੇ ਪਿੰਡ ਦੀ, ਆਪਣੇ ਦਿਲ ਦੀ ਗੱਲ ਕੀਤੀ ਹੈ। ਔਰ ਸਲਾਮ ਹੈ ਇਹਨਾਂ ਸੂਝਵਾਨ ਲੋਕਾਂ ਨੂੰ, ਇਹਨਾਂ ਲੋਕਾਂ ਨੇ ਜਿਸ ਤਰੀਕੇ ਨਾਲ ਆਪਣੀ ਸੋਚ ਉਜਾਗਰ ਕੀਤੀ ਹੈ ਉਸ ਨੂੰ ਵੀ ਸਲਾਮ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਿੰਡ ਦੀਆਂ ਔਰਤਾਂ, ਪਿੰਡ ਦੇ ਮੋਹਤਵਰ ਲੋਕ, ਹਰ ਤਰ੍ਹਾਂ ਦੇ ਲੋਕ ਜਿਸ ਤਰ੍ਹਾਂ ਪਿੰਡ 'ਚ ਨੇ, ਚਾਹੇ ਉਹ ਧਾਰਮਿਕ ਛਵੀ ਦੇ ਨੇ, ਚਾਹੇ ਉਹ ਕੁਝ ਅਹੁਦੇ ਤੇ ਨੇ, ਤਾਂ ਉਹਨਾਂ ਨਾਲ ਅਸੀਂ ਅੱਜ ਇੱਕ ਵਿਸਤ੍ਰਿਤ ਚਰਚਾ ਕੀਤੀ ਹੈ। ਸੱਥ ਜਿਹੜੀ ਹੈ, ਸੱਥ ਦਾ ਮਕਸਦ ਕੀ ਹੈ, ਸੱਥ ਦਾ ਅਰਥ ਕੀ ਹੈ, ਉਹ ਅਸੀਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਕਿ ਉਹ ਉਪਰਾਲਾ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕਰਨ ਦੀ, ਉਹਨਾਂ ਦੀ ਦਿਲ ਦੀ ਗੱਲ ਜਾਣਨ ਦੀ ਕਿ ਆਖਿਰਕਾਰ ਉਹ ਕੀ ਚਾਹੁੰਦੇ ਨੇ। ਲੇਕਿਨ ਸਾਫ਼ ਤੌਰ ਤੇ ਅਗਰ ਗੱਲ ਕਰੀਏ ਤਾਂ ਲੋਕਾਂ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ ਔਰ ਲੋਕ ਹਾਲੇ ਵੀ ਔਖੇ ਨੇ। ਦੇਸ਼ ਦੀ ਆਜ਼ਾਦੀ ਨੂੰ ਬਹੁਤ ਸਮਾਂ ਹੋ ਗਿਆ ਹੈ, ਲੇਕਿਨ ਇਹਨਾਂ ਦਾ ਕੀਮਤੀ ਵੋਟ ਸਿਰਫ ਇੱਕ ਇਲੈਕਸ਼ਨ ਤੱਕ ਜਾਂਦਾ ਹੈ। ਲੇਕਿਨ ਜੋ ਉਹਨਾਂ ਦੀਆਂ ਮੰਗਾਂ ਨੇ, ਔਰ ਮੰਗਾਂ ਵੀ ਕੋਈ ਐਡੀ ਵੱਡੀਆਂ ਨਹੀਂ ਨੇ ਕਿ ਜਿਹੜੀਆਂ ਕਦੀ ਪੂਰੀਆਂ ਨਹੀਂ ਹੋ ਸਕਦੀਆਂ, ਛੋਟੀ ਛੋਟੀ ਮੰਗਾਂ ਨੇ, ਲੇਕਿਨ ਫਿਲਹਾਲ ਉਹਨਾਂ ਤੋਂ ਵੀ ਇਹ ਲੋਕ ਵਾਂਝੇ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।